ਇਹ ਜੀ ਮੁੱਦਾ ਇਹ ਜੀ ਕਿ ਜਿਹੜੇ ਆਪਾਂ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਵੱਡੀ ਲੀਡ ਨਾਲ ਜਿਹੜੇ ਇਲੈਕਸ਼ਨ ਜਿੱਤੇ ਆ, ਉਹਦੇ ਸਬੰਧ 'ਚ ਆ ਤੇ ਉਹਦੇ ਵਾਸਤੇ ਅਸੀਂ ਅੰਮ੍ਰਿਤਪਾਲ ਨੂੰ ਵੀ ਮਿਲੇ ਸੀਗੇ ਤੇ ਉਹਨਾਂ ਨੇ ਵੀ ਕਿਹਾ, ਇਹ ਸੰਗਤਾਂ ਦਾ ਜਿਹੜਾ ਬਹੁਤ ਧੰਨਵਾਦ ਕੀਤਾ। ਉਹਨਾਂ ਨੇ ਕਿਹਾ ਕਿ ਜਿਹੜਾ ਮੈਨੂੰ ਜੇਲ੍ਹ 'ਚ ਹੁੰਦਿਆਂ ਆ ਵੀ ਇੰਨਾ ਉਹਨਾਂ ਨੇ ਮਾਣ ਸਤਿਕਾਰ ਬਖਸ਼ਿਆ, ਉਹਦੇ ਵਾਸਤੇ ਮੈਂ ਉਹਨਾਂ ਦਾ ਤਹਿ ਦਿਲ ਤੋਂ ਖਡੂਰ ਸਾਹਿਬ ਦੇ ਵੋਟਰਾਂ ਦਾ ਤੇ ਬਾਕੀ ਜਿੱਥੋਂ ਜਿੱਥੋਂ ਵੀ ਦੇਸ਼ਾਂ ਵਿਦੇਸ਼ਾਂ ਚੋਂ, ਪੰਜਾਬ ਤੋਂ ਬਾਹਰ, ਪੂਰੇ ਪੰਜਾਬ ਦੇ ਲੋਕਾਂ ਨੇ ਜਿਹੜਾ ਮੇਰਾ ਸਹਿਯੋਗ ਦਿੱਤਾ, ਉਹਨਾਂ ਦਾ ਮੈਂ ਤਹਿ ਦਿਲ ਤੋਂ ਧੰਨਵਾਦੀ ਹਾਂ ਤੇ ਉਹਨਾਂ ਦੇ ਹਮੇਸ਼ਾ ਮੈਂ ਉਹਨਾਂ ਦਾ ਰਿਣੀ ਰਵਾਂਗਾ ਤੇ ਉਹਨਾਂ ਦੀ ਸੇਵਾ 'ਚ ਹਮੇਸ਼ਾ ਹਾਜ਼ਰ ਰਵਾਂਗਾ।
ਤੁਸੀਂ ਭਾਈ ਸਾਹਿਬ ਹੋਣਾਂ ਨੂੰ ਮਿਲ ਕੇ ਆਏ ਹੋ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ? ਸਰਕਾਰ ਨੇ ਤੁਹਾਨੂੰ ਵੀ ਆਸ਼ਵਾਸਨ ਦਿੱਤਾ?
ਨਹੀਂ, ਸਰਕਾਰ ਕੋਲ ਅਸੀਂ ਕੋਈ ਆਸ਼ਵਾਸਨ ਨਹੀਂ ਲੈ ਕੇ ਗਏ। ਅਸੀਂ ਤੇ ਲੋਕਾਂ ਦਾ ਜਿਹੜਾ ਫਤਵਾ ਸੀ, ਲੋਕਾਂ ਨੇ ਜਿਹੜਾ ਉਹਨਾਂ ਨੂੰ ਜਿਤਾਇਆ ਤੇ ਉਹੀ ਉਹਨਾਂ ਦਾ ਮੈਸੇਜ, ਲੋਕਾਂ ਦਾ ਮੈਸੇਜ ਉਹਨਾਂ ਕੋਲ ਲੈ ਕੇ ਗਏ ਸੀ ਤੇ ਉਹਨਾਂ ਨੇ ਜੋ ਉਹ 'ਤੇ ਪ੍ਰਤੀਕਰਮ ਜਾਂ ਉਹਨਾਂ ਨੇ ਇਹ ਕਿਹਾ ਸੀ ਕਿ ਮੈਂ ਉਹਨਾਂ ਦਾ ਜਿੰਨਾ ਵੀ ਇਸ ਮੈਂ ਚੋਣ ਮੁਹਿੰਮ 'ਚ ਹਿੱਸਾ ਪਾਇਆ, ਕੋਈ ਦੇਸ਼ ਵਿਦੇਸ਼ 'ਚੋਂ ਬਹਿ ਕੇ, ਮੈਂ ਉਹਨਾਂ ਦਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ। ਉਦੋਂ ਸਰਕਾਰ ਨਾਲ ਨਾ ਕੋਈ ਅਸੀਂ ਆਸ਼ਵਾਸਨ ਲੈ ਕੇ ਗਏ ਸੀ, ਨਾ ਸਰਕਾਰ ਨਾਲ ਅਸੀਂ ਉਦੋਂ ਬਾਅਦ 'ਚ ਹੀ ਜਾ ਕੇ ਸਾਡੀ ਕੋਈ ਗੱਲ ਹੋਈ।
ਅੰਕਲ ਜੀ, ਇੱਕ ਤੁਸੀਂ ਜਿਹੜਾ NSA ਲੱਗਾ ਹੈ, NSA ਜਿਹੜਾ ਇਹਨਾਂ ਨੇ ਕੰਟੀਨਿਊ ਕੀਤਾ ਸੀ, ਉਹ 3 ਮਹੀਨੇ ਤੱਕ, 24 ਤਰੀਕ ਤੱਕ ਮਿਆਦ ਆ।
ਹਾਂਜੀ।
ਹੁਣ ਕੋਈ ਤੁਸੀਂ ਐਪਲੀਕੇਸ਼ਨ ਦਿੱਤੀ ਹੈ ਕਿ ਇਸ ਨੂੰ ਅੱਗੇ ਐਕਸਟੈਂਡ ਨਾ ਕੀਤਾ ਜਾਵੇ ਔਰ ਇਹਨਾਂ ਦੀ ਫਿਰ ਰਿਹਾਈ ਦਾ ਰਾਹ ਜਿਹੜਾ ਉਹ ਖੁੱਲ ਸਕਦਾ ਜੀ?
ਨਹੀਂ, ਇਹ ਤੇ ਹੁਣ ਜੀ ਦੇਖੋ, ਇਹ ਕਿੰਨੇ ਲੱਖ ਵੋਟਰਾਂ ਨੇ ਇਹ ਚੀਜ਼ ਦਾ ਵਿਰੋਧ ਕੀਤਾ ਕਿ ਇਹ ਜਿਹੜਾ NSA ਲਗਾਉਣਾ ਹੀ ਪਹਿਲੀ ਗੱਲ ਤੇ ਗਲਤ ਸੀਗਾ ਤੇ ਉਦੋਂ ਬਾਅਦ ਵਧਾਉਣਾ, ਇਹੋ ਚੀਜ਼ ਹੈ ਕਿ ਇਹੋ ਜਿਹੀਆਂ ਚੀਜ਼ਾਂ ਦੀ ਜਿਹੜੀ ਉਹਨਾਂ ਨਸ਼ਿਆਂ ਤੋਂ ਰੋਕ, ਉਹਨਾਂ ਦੀ ਜਿਹੜੀ ਮੁਹਿੰਮ ਸੀ ਉਹਨੂੰ ਰੋਕਣਾ, NSA ਲਗਾਉਣਾ, ਇਹਦੇ ਵਿਰੋਧ 'ਚ ਹੀ ਇਹ ਲੋਕਾਂ ਦਾ ਸਾਰਾ ਫਤਵਾ ਵਾ ਕਿ ਲੋਕ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰ ਰਹੇ। ਤੇ ਇਸ ਕਰਕੇ ਸਰਕਾਰ ਨੂੰ ਮੈਂ ਸੋਚਦਾ ਕਿ ਆਪਣੇ ਆਪ ਹੀ ਲੋਕਾਂ ਦੇ ਫਤਵੇ ਦਾ ਸਤਿਕਾਰ ਕਰਦੇ ਹੋਏ ਇਹ NSA ਨੂੰ ਉਹਨਾਂ ਦੇ ਸਾਰੇ ਸਾਥੀਆਂ ਤੋਂ ਇਹ ਤੁਰੰਤ ਹਟਾ ਲੈਣੀ ਚਾਹੀਦੀ।
ਕਾਨੂੰਨੀ ਸ਼ੁਰੂ ਕੀਤੀ ਹੈ ਜੀ, ਕਾਨੂੰਨੀ
ਭਾਜੀ, ਜਿਹੜੀ ਬਤੌਰ ਸਹੁੰ ਚੱਕਣੀ ਹੈ, ਉਹਦੇ ਵਾਸਤੇ ਤੁਸੀਂ ਜਿਹੜੀ ਪਰਮਿਸ਼ਨ ਮੰਗੀ ਸੀ, ਉਹਦਾ ਕੀ ਬਣਿਆ?
ਨਹੀਂ, ਉਹਦੇ ਵਾਸਤੇ ਉਹ ਕਹਿੰਦੇ ਸੀ ਕਿ ਅਸੀਂ ਡਾਇਰੈਕਟਲੀ ਭੇਜਾਂਗੇ। ਉਹਦੇ ਬਾਰੇ ਹੁਣ ਅਜੇ ਉਹਨਾਂ ਕੋਲ ਪਹੁੰਚੀ ਹੈ, ਪ੍ਰਸ਼ਾਸਨ ਕੋਲ ਨਹੀਂ ਪਹੁੰਚੀ, ਇਹਦੇ ਬਾਰੇ 'ਚ ਸਾਨੂੰ ਕੋਈ ਪਤਾ ਨਹੀਂ। ਅਸੀਂ ਥੋੜ੍ਹੇ ਦਿਨ ਵੇਟ ਕਰਾਂਗੇ। ਮੈਨੂੰ ਤਾਂ ਲੱਗਦਾ ਕਿ ਇਹ ਤੇ ਸਰਕਾਰ ਦੀ ਜਾਂ ਲੋਕ ਸਭਾ ਦੀ ਜ਼ਿੰਮੇਵਾਰੀ ਹੈ ਕਿ ਉਹਨਾਂ ਨੂੰ ਸਹੁੰ ਚੁਕਾਉਣ ਦਾ ਪ੍ਰਬੰਧ ਕਰਨਾ ਜਿਹੜਾ ਉਹ ਆਪਣੇ ਲੈਵਲ ਤੇ ਕਰਨਗੇ।
ਤੁਹਾਡੇ ਵਕੀਲ ਨੇ ਰਾਬਤਾ ਨਹੀਂ ਕਾਇਮ ਕੀਤਾ ਜੀ? ਮੈਨੂੰ ਪਤਾ ਲੱਗਿਆ ਸੀ ਕੋਈ ਦਿੱਤੀ ਡਿਪਟੀ ਕਮਿਸ਼ਨਰ ਨੂੰ ਉਹਨਾਂ ਨੇ।
ਉਹ ਭਾਈ ਸਾਹਿਬ ਕਹਿੰਦੇ ਸੀ ਕਿ ਅਸੀਂ ਡਾਇਰੈਕਟਲੀ ਭੇਜ ਦਾਂਗੇ ਉੱਥੋਂ, ਵੀ ਉਹ ਜੇਲ੍ਹ ਸੁਪਰਡੈਂਟ ਕਹਿ ਰਹੇ ਸੀ ਕਿ ਅਸੀਂ ਉੱਥੋਂ ਆਪਣੇ ਕੌਨਫੀਡੈਂਸ਼ੀਅਲ।
ਸਰਦਾਰ ਜੀ, ਕਾਨੂੰਨੀ ਚਾਰਾਜੋਈ ਤੁਸੀਂ ਸ਼ੁਰੂ ਕੀਤੀ ਆਪਦੇ ਵੱਲੋਂ ਕੋਈ?
ਨਹੀਂ, ਅਸੀਂ ਪਹਿਲਾਂ ਦੇਖ ਰਹੇ ਹਾਂ ਕਿ ਸ਼ਾਇਦ ਸਰਕਾਰ ਆਪਣੇ ਲੈਵਲ ਤੇ ਹੀ ਕੁਝ ਆਪ ਹੀ, ਆਪਣੇ ਆਪ ਹੀ ਕਰੇ, ਸਾਨੂੰ ਨਾ ਕਾਨੂੰਨੀ ਉਲਝਣ 'ਚ ਪੈਣਾ ਪਵੇ। ਤੇ ਜੇ ਬਾਈ ਚਾਂਸ ਨਹੀਂ ਹੁੰਦਾ ਤੇ ਫਿਰ ਅਸੀਂ ਕਾਨੂੰਨੀ, ਸਾਡੀ ਲੀਗਲ ਟੀਮ ਵੀ ਤਿਆਰ ਆ।
ਤੁਹਾਨੂੰ ਆਸ ਆ ਸਰਕਾਰ ਆਪਣੇ ਆਪ ਕੁਝ ਕਰੇਗੀ?
ਮੈਨੂੰ ਲੱਗਦਾ ਹੈ ਕਿ ਲੋਕਾਂ ਦੇ ਫਤਵੇ ਦਾ ਸਤਿਕਾਰ ਕਰਦੇ ਹੋਏ, ਸਰਕਾਰ ਨੂੰ ਜੋ ਲੋਕਤੰਤਰ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ ਉਹਨਾਂ ਨੂੰ ਆਪਣੇ ਆਪ ਹੀ ਇਹ ਚੀਜ਼ ਤੋਂ NSA ਵੀ ਹਟਾਉਣੀ ਚਾਹੀਦੀ ਤੇ ਉਹਨਾਂ ਨੂੰ ਜਲਦੀ ਜਲਦੀ ਸਹੁੰ ਚੁਕਾ ਕੇ ਜਾਂ ਜੋ ਵੀ ਉਹਨਾਂ ਨੂੰ ਕੰਮ ਕਰਨ ਦੇਣਾ ਚਾਹੀਦਾ।
ਮਾਤਾ ਜੀ, ਇੱਕ ਤੁਹਾਡੇ ਲਈ ਸਵਾਲ ਹੈ। ਉਸ ਦਿਨ ਪਿੰਡ ਵੀ ਤੁਹਾਡੇ ਗਏ ਸੀਗੇ, ਜਿਹੜੀ ਅੰਮ੍ਰਿਤਪਾਲ ਸਿੰਘ ਹੁਣਾਂ ਦੇ ਹੁਣ ਜ਼ਿੰਮੇਵਾਰੀ ਲੋਕ ਸਭਾ ਮੈਂਬਰ ਦੇ ਵਜੋਂ ਆ, ਜਿੰਨੇ ਤੱਕ ਉਹ ਜੇਲ੍ਹ 'ਚ ਨਜ਼ਰਬੰਦ ਨੇ, ਜਿਹੜੀ ਉਹਨਾਂ ਨੇ ਮੁਹਿੰਮ ਚਲਾਈ ਸੀ ਜਾਂ ਲੋਕਾਂ ਦੀ ਸੇਵਾ ਦਾ ਜਿਹੜਾ ਕੰਮ ਆ, ਉਹ ਜਿਹੜਾ ਹੈ ਉਹ ਤੁਸੀਂ ਤੁਹਾਡੀ ਉਹਨਾਂ ਦੀ ਟੀਮ ਕਰੇਗੀ, ਤੁਸੀਂ ਕਰੋਗੇ, ਲੋਕਾਂ 'ਚ ਜਾਓਗੇ? ਔਰ ਇੱਕ ਉਹ ਜਿਹੜੀ ਸੋਸ਼ਲ ਮੀਡੀਆ 'ਤੇ ਇੱਕ ਭਰਾਤੀ ਸੀ ਕਿ ਕਿਸੇ ਕਿਸਮ ਦਾ ਡਰ ਭੈ ਕਰਨ ਦੀ ਲੋੜ ਨਹੀਂ ਹੈਗੀ, ਜਿਵੇਂ ਤੁਸੀਂ ਉਸ ਦਿਨ ਕਿਹਾ ਸੀ ਕਿ ਅੰਮ੍ਰਿਤਪਾਲ ਸਿੰਘ ਹੁਣਾਂ ਨੂੰ ਉਹ ਸਾਰਿਆਂ ਦਾ ਹੀ ਪੁੱਤ ਆ, ਉਸ ਗੱਲ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਉਸ ਦੇ ਉੱਤੇ ਤੁਸੀਂ ਉਸ ਦਿਨ ਵੀ ਟਿੱਪਣੀ ਕੀਤੀ।
ਵੇਖੋ, ਇਹ ਤੇ ਆ ਵੀ ਹੁਣ ਅਸੀਂ ਤੇ ਕੋਸ਼ਿਸ਼ ਕਰਨ ਦੇ ਵੀ ਉਹ ਜਿੰਨੀ ਵੀ ਜਲਦੀ ਬਾਹਰ ਆਉਣ, ਸਰਕਾਰ ਉਹਨਾਂ ਨੂੰ ਰਿਹਾ ਕਰੇ ਤੇ ਉਹ ਆਪਣਾ ਜਿਹੜਾ ਕਿ ਛੱਡਿਆ ਹੋਇਆ ਕੰਮ ਹੈ, ਉਹ ਆਣ ਕੇ ਆਪ ਸ਼ੁਰੂ ਕਰਨ। ਬਾਕੀ ਓਨਾ ਚਿਰ ਅਸੀਂ ਮਿਲੇ ਸੀ, ਉਹਨਾਂ ਕਿਹਾ ਤੁਸੀਂ ਸੰਗਤ ਦਾ ਧੰਨਵਾਦ ਕਰੋ। ਉਹ ਅਸੀਂ ਪਿੰਡਾਂ 'ਚ ਜਾ ਕੇ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਾਂਗੇ। ਤੇ ਬਾਕੀ ਉਹ ਜਿਹੜੇ ਜਲਦੀ ਸਰਕਾਰ ਨੂੰ ਸਾਡੀ ਅਪੀਲ ਹੈ ਵੀ ਜਲਦੀ ਉਹਨਾਂ ਦੀ NSA ਹਟਾ ਕੇ ਰਿਹਾਈ ਕੀਤੀ ਜਾਏ ਤੇ ਉਹ ਆਪਣਾ ਜਿਹੜਾ ਆਣ ਕੇ ਕੰਮ ਆਪ ਕਰਨ ਸ਼ੁਰੂ ਕਰਨ।
ਜੇ ਸਰਕਾਰ ਜਲਦੀ ਉਹਨਾਂ ਨੂੰ NSA ਨਹੀਂ ਖਤਮ ਕਰਦੀ ਜੀ ਜਾਂ ਬਾਹਰ ਨਹੀਂ ਕੱਢਦੀ, ਤੁਸੀਂ ਕਾਨੂੰਨੀ ਚਾਰਾਜੋਈ ਦੇ ਨਾਲ ਨਾਲ ਕੀ ਸੰਘਰਸ਼ ਦਾ ਵੀ ਕੋਈ ਪ੍ਰੋਗਰਾਮ ਉਲੀਕੋਗੇ?
ਹਾਂਜੀ, ਸੰਗਤਾਂ ਦਾ ਵੀ ਇਹ ਹੁਣ ਤੋਂ ਵੀ ਦਬਾਅ ਕਿ ਜੇ ਸਰਕਾਰ ਨਹੀਂ ਮੰਨਦੀ ਤੇ ਅਸੀਂ ਫਿਰ ਕੋਈ ਵੱਡਾ ਸੰਘਰਸ਼ ਵਿੱਢਾਂਗੇ। ਤੇ ਮੇਰੇ ਖਿਆਲ ਹੈ ਕਿ ਸਰਕਾਰ ਨੂੰ ਪੰਜਾਬ ਦੇ ਹਾਲਾਤਾਂ ਦੇ ਅਨੁਕੂਲ ਇਹ ਚੀਜ਼ਾਂ, ਕਿਹੋ ਜਿਹੀਆਂ ਚੀਜ਼ਾਂ 'ਚ ਨਹੀਂ ਉਲਝਣਾ ਚਾਹੀਦਾ, ਉਹਨਾਂ ਨੂੰ ਤੁਰੰਤ ਇਹ ਫੈਸਲਾ ਲੈਣਾ ਚਾਹੀਦਾ ਕਿ
ਕੀ ਕਾਰਨ ਕੀ ਹੋ ਸਕਦਾ ਹੈ? ਆਪਣਾ ਹੁਣ ਤਾਂ ਆਪਣਾ ਜਨਤਾ ਦਾ ਜਨਾਦਰ ਦਾ ਹੀ ਫੈਸਲਾ ਸੀ ਸਾਰਾ, ਬਾਹਰ ਵੀ ਆਪਣਾ ਕਿਉਂ ਨਹੀਂ ਕੱਢਿਆ ਜਾ ਰਿਹਾ? ਕਿਉਂ ਸਰਕਾਰਾਂ ਕਿਉਂ ਨਹੀਂ ਬਾਹਰ ਕੱਢ ਰਹੀਆਂ?
ਨਹੀਂ, ਸਰਕਾਰਾਂ ਦੀ ਇਹ ਪਹਿਲਾਂ ਵੀ ਸਰਕਾਰਾਂ ਨੇ ਧੱਕੇਸ਼ਾਹੀ ਨਾਲ ਹੀ ਉਹਨਾਂ ਨੂੰ ਅੰਦਰ ਕੀਤਾ ਤੇ ਮੇਰੇ ਖਿਆਲ ਹੈ ਕਿ ਹੁਣ ਤੇ ਉਹਨਾਂ ਨੂੰ ਸਮਝਣਾ ਚਾਹੀਦਾ ਵੈਸੇ ਕਿ ਲੋਕ ਫਤਵਾ ਵੀ ਆ, ਲੋਕਾਂ 'ਚ ਦਿਨੋਂ ਦਿਨ ਰੋਹ ਹੋਰ ਵਧੂਗਾ ਜੇ ਉਹ ਬਾਈ ਚਾਂਸ ਉਹਨਾਂ ਨੂੰ ਨਹੀਂ ਛੱਡਦੇ ਤੇ।
ਇੱਕ ਸ਼੍ਰੀਨਗਰ ਤੋਂ ਹੋਰ ਬਾਰਾਮੂਲਾ ਤੋਂ ਐਮਪੀ ਜਿੱਤੇ ਨੇ ਰਸ਼ੀਦ ਹੁਣੀ, ਉਹ ਤਿਹਾੜ ਜੇਲ੍ਹ 'ਚ ਨੇ।
ਹਾਂਜੀ।
ਜਿਹੜੀ ਕਿਤੇ ਜਿਹੜਾ ਉਹ ਕਾਨੂੰਨੀ ਚਾਰਾਜੋਈ ਜਿਹੜੀ ਕਰ ਰਹੇ, ਉਹਨਾਂ ਦੇ UAPA ਸ਼ਾਇਦ ਲੱਗਾ ਆ, ਤਾਂ ਉਹਨਾਂ ਦੇ ਕੋਈ ਕੰਸਲਟੈਂਟ ਜਿਹੜੇ ਵਕੀਲ ਆ, ਉਹਨਾਂ ਨਾਲ ਵੀ ਕੋਈ ਗੱਲਬਾਤ ਹੋਈ? ਜਿਵੇਂ ਅੱਜ ਅਮਰੀਕਾ ਤੋਂ ਵੀ ਇੱਕ ਦੱਸਿਆ ਹੈ ਕਿ ਉੱਥੇ ਵੀ ਇੱਕ ਵਕੀਲ ਸਾਹਿਬ ਨੇ ਪਾਈ ਆ ਕਾਨੂੰਨੀ ਸਲਾਹ ਜਿਹੜੀ ਗੱਲ।
ਨਹੀਂ, ਅਜੇ ਸਾਡੀ ਇਦਾਂ ਉਹਨਾਂ ਨਾਲ ਕੋਈ ਹੋਰ ਕਿਸੇ ਨਾਲ ਸਾਡਾ ਸੰਪਰਕ ਨਹੀਂ ਹੋਇਆ। ਸਾਨੂੰ ਇੰਨਾ ਪਤਾ ਲੱਗਾ ਕਿ ਅਮਰੀਕਾ ਦੀਆਂ ਹੋਰ ਬਾਹਰ ਦੀਆਂ ਕੁਝ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ ਉਹ ਜਸਪ੍ਰੀਤ ਸਿੰਘ ਹੁਣਾਂ ਦੀ ਡਿਊਟੀ ਲਾਈ ਹੈ ਕਿ ਤੁਸੀਂ ਇੱਥੇ ਦੀ ਅਮਰੀਕਨ ਸਰਕਾਰ ਦੇ ਇੱਕ ਅਧਿਕਾਰੀਆਂ ਨਾਲ, ਵੱਡੇ ਸੈਨੇਟਰਾਂ ਨਾਲ ਜਾਂ ਦੂਜੇ ਵਾਈਸ ਪ੍ਰੈਜ਼ੀਡੈਂਟ ਨਾਲ ਮਿਲ ਕੇ ਤੁਸੀਂ ਇਸ ਮਸਲੇ ਤੇ ਭਾਰਤ ਸਰਕਾਰ ਨੂੰ ਕਹੋ ਕਿ ਮਨੁੱਖੀ ਅਧਿਕਾਰਾਂ ਦਾ ਜਿਹੜੀ ਉਲੰਘਣਾ ਹੋ ਰਹੀ ਆ, ਉਹ ਨਾ ਹੋਵੇ। ਤੇ ਅਸੀਂ ਉਹਨਾਂ ਦਾ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦਾ, ਜਸਪ੍ਰੀਤ ਹੁਣਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜੇ ਵਿਦੇਸ਼ਾਂ 'ਚ ਬਹਿ ਕੇ ਵੀ ਆਪਣੇ ਲੋਕਾਂ ਦਾ ਫਿਕਰ ਕਰਦੇ ਆ, ਪੰਜਾਬ ਨੂੰ ਬਚਾਉਣਾ ਚਾਹ ਰਹੇ ਆ, ਪੰਜਾਬ ਦੇ ਹਾਲਾਤ ਵਧੀਆ ਕਰਨੇ ਚਾਹ ਰਹੇ ਨੇ।
ਜਿਹੜੇ ਇੰਡੀਆ ਦੀ, ਪੰਜਾਬ ਦੀ ਜਿਹੜੀ ਜਾਂ ਭਾਰਤ ਦੀ ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹਨਾਂ ਨਾਲ ਕੋਈ ਤਾਲਮੇਲ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਜਾਂ ਗ੍ਰਹਿ ਮੰਤਰੀ ਸਾਹਿਬ ਨੂੰ ਜਾਂ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਦਾ ਕੋਈ ਪ੍ਰੋਗਰਾਮ ਹੈਗਾ ਜਾਂ ਇਹਨਾਂ ਨੂੰ ਚਿੱਠੀ ਪੱਤਰ ਭੇਜਣ ਦਾ ਕੋਈ ਹੈਗਾ?
ਇਹ ਜੀ ਹੁਣ ਇਲੈਕਸ਼ਨ 'ਚ ਤੇ ਇਹਨਾਂ ਸਾਰਿਆਂ ਨੇ ਮਿਲ ਕੇ ਸਾਡਾ ਕਾਫੀ ਵਿਰੋਧ ਕੀਤਾ ਤੇ ਪਰ ਉਹ ਮੈਂ ਸੋਚਦਾ ਕਿ ਜਿੱਦਾਂ ਉਹ ਇੱਕ ਸਿੱਖਾਂ ਦੀਆਂ ਨੁਮਾਇੰਦਾ ਜਮਾਤਾਂ ਹੋਣ ਦਾ ਉਹਨਾਂ ਨੂੰ ਜਿਹੜਾ ਫਰਜ਼ ਨਿਭਾਉਣਾ ਚਾਹੀਦਾ, ਉਹਨਾਂ ਨੂੰ ਵੀ ਆਪਣੇ ਆਪਣੇ ਲੈਵਲ ਤੇ ਉਹਨਾਂ ਨੂੰ ਸਾਡੀ ਨਾ ਅਸੀਂ ਨਾ ਵੀ ਅਪੀਲ ਕਰੀਏ, ਉਹਨਾਂ ਨੂੰ ਆਪਣੇ ਤੌਰ ਤੇ ਇਹ ਚੀਜ਼ ਦਾ ਇਹਦਾ ਐਕਸ਼ਨ ਲੈਣਾ ਚਾਹੀਦਾ ਤੇ ਸਰਕਾਰ ਨੂੰ ਬੇਨਤੀ ਕਰ ਜਾਂ ਮਜਬੂਰ ਕਰਨਾ ਚਾਹੀਦਾ ਕਿ ਉਹ NSA ਵੀ ਖਤਮ ਕਰਨ ਤੇ ਉਹਨਾਂ ਨੂੰ ਜਿਹੜਾ ਨਸ਼ਿਆਂ ਦੇ ਖਿਲਾਫ ਜਿਹੜੀ ਜੰਗ ਉਹਨਾਂ ਨੇ ਪਹਿਲਾਂ ਵੀ ਚੱਲਦੀ ਰਹੀ ਹੈ ਤੇ ਨੌਜਵਾਨੀ ਨਸ਼ਿਆਂ 'ਚ ਬਹੁਤ, ਅਸੀਂ ਹੁਣ ਕੰਪੇਨ ਦੇ ਟਾਈਮ ਦੇਖਿਆ ਕਿ ਘਰਾਂ ਦੇ ਘਰ ਖਾਲੀ ਹੋ ਗਏ ਆ, ਲੋਕਾਂ ਦੀ ਬਹੁਤ ਬੁਰੀ ਹਾਲਤ ਆ। ਇਸ ਕਰਕੇ ਉਹਦੇ ਵਾਸਤੇ ਕੋਈ ਵੱਡਾ ਕਦਮ ਚੁੱਕਣ ਵਾਸਤੇ ਉਹਨਾਂ ਨੂੰ ਮੌਕਾ ਵੀ ਦੇਣ, ਸਰਕਾਰ ਵੀ ਸਹਿਯੋਗ ਕਰੇ ਤਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਇਹ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ 'ਚ ਉਹਨਾਂ ਦਾ ਸਹਿਯੋਗ ਕਰੇ।
ਡਾਕਟਰ ਸਾਹਿਬ, ਤੁਹਾਡੇ ਬੇਟੇ ਨੇ ਬਹੁਤ ਵੱਡੀ ਲੀਡ ਦੇ ਨਾਲ ਜਿਹੜਾ ਵਾ ਜਿੱਤ ਪ੍ਰਾਪਤ ਕੀਤੀ ਆ ਔਰ ਲੋਕਾਂ ਨੇ ਬਹੁਤ ਵੱਡਾ ਫਤਵਾ ਦਿੱਤਾ ਜੀ। ਕੀ ਆਉਣ ਵਾਲੇ ਸਮੇਂ ਦੇ ਵਿੱਚ ਆਪ ਜੀ ਜਾਂ ਉਹਨਾਂ ਦੇ ਮਾਤਾ ਜੀ ਵੀ ਵਿਧਾਨ ਸਭਾ ਜਾਂ ਸ਼੍ਰੋਮਣੀ ਕਮੇਟੀ ਚੋਣਾਂ ਲੜ ਸਕਦੇ ਆ ਜੀ?
ਨਹੀਂ, ਸਾਡਾ ਇਦਾਂ ਦਾ ਕੋਈ ਵਿਚਾਰ ਨਹੀਂ। ਇਹ ਫਿਲਹਾਲ ਤਾਂ ਕੋਈ ਇਦਾਂ ਦੀ ਸਾਡੀ ਕੋਈ ਨਹੀਂ ਪਾਲਿਸੀ ਚੋਣਾਂ ਲੜਨ ਦੀ। ਅਸੀਂ ਇਹ ਕਿ ਹਮੇਸ਼ਾ ਲੋਕਾਂ ਦੀ ਸੇਵਾ 'ਚ, ਜਿੱਦਾਂ ਸਾਨੂੰ ਲੋਕਾਂ ਨੇ ਹੁਣ ਇਹ ਲੋਕ ਸਭਾ 'ਚ ਸਾਨੂੰ ਪਿਆਰ ਸਤਿਕਾਰ ਬਖਸ਼ਿਆ, ਤੇ ਅਸੀਂ ਜਿੰਨਾ ਚਿਰ ਅੰਮ੍ਰਿਤਪਾਲ ਨਹੀਂ ਵੀ ਹਾਜ਼ਰ ਜੇ ਹੋ ਇੱਥੇ ਹੁੰਦੇ ਵੀ ਹੈ ਤੇ ਜਿੰਨੀ ਕੁ ਸਾਡੀ ਜ਼ਿੰਮੇਵਾਰੀ ਹੋਊਗੀ ਅਸੀਂ ਉਹ ਨਿਭਾਉਣ ਦੀ ਕੋਸ਼ਿਸ਼ ਕਰਾਂਗੇ।
ਬੀਬੀ ਕੱਲ ਬੀਬੀ ਜੀ ਆਏ ਨੇ, ਜਿਸ ਦਿਨ ਇਹ ਭਾਈ ਅੰਮ੍ਰਿਤਪਾਲ ਸਿੰਘ ਹੁਣੀ ਜਿੱਤੇ ਨੇ, ਤੁਹਾਡੇ ਜਿਹੜਾ ਸਰਟੀਫਿਕੇਟ ਬੜਾ ਇੱਕ ਮਾਣ ਦਿੰਦਾ ਜੀ, ਤੁਸੀਂ ਤੁਹਾਨੂੰ ਨਾਲ ਲੈ ਕੇ ਗਏ ਜਾਂ ਤੁਹਾਨੂੰ ਸਪੋਰਟ ਕੀਤਾ। ਜਿਹੜੀ ਲੜਾਈ ਤੁਸੀਂ ਵੀ ਲੜ ਰਹੇ ਲੰਬੇ ਸਮੇਂ ਤੋਂ, ਤੁਹਾਨੂੰ ਲੱਗਦਾ ਕਿ ਇਸ ਦੇ ਜ਼ਰੀਏ ਕੁਝ ਸਫਲਤਾ ਮਿਲੀ ਹੈ ਜੀ, ਕੁਝ ਸੰਘਰਸ਼ ਸਫਲ ਹੋਇਆ ਜੀ, ਇਹ ਲੜਾਈ ਜਿਹੜੀ ਤੁਸੀਂ ਅੱਗੇ ਵਧਾ ਰਹੇ ਹੋ, ਹੱਕਾਂ ਦੀ ਅੱਗੇ ਵਧੇ?
ਹਾਂਜੀ, ਇਹ ਮਨੁੱਖੀ ਅਧਿਕਾਰਾਂ ਦੀ ਲੜਾਈ ਹੈ। ਜਿਹੜਾ ਇਹਨਾਂ ਨੇ ਮੈਨੂੰ ਸਰਟੀਫਿਕੇਟ ਦੀ ਤੁਸੀਂ ਗੱਲ ਕਰਦੇ ਹੋ, ਮੇਰੀ ਉੱਥੇ ਹਾਜ਼ਰੀ, ਮੈਂ ਸਮਝਦੀ ਇਹਨਾਂ ਦਾ ਵੀ ਵਡੱਪਣ ਹੈ ਤੇ ਲੋਕ ਵੀ ਇਹ ਚਾਹੁੰਦੇ ਸੀਗੇ ਕਿ ਜਿਹੜੀ ਇਹ ਕੰਪੇਨ ਹੈ, ਇਹਦੇ ਵਿੱਚ ਖਾਲੜਾ ਸਾਹਿਬ ਦੀ ਜਿਹੜੀ 2019 ਵਾਲੀ ਕੰਪੇਨ ਤੁਸੀਂ ਪਲੱਸ ਕਰਕੇ ਵੇਖ ਸਕਦੇ ਹੋ ਕਿ ਉਹ ਕੰਪੇਨ ਅਤੇ ਇਹ ਜਿਹੜੀ ਕੰਪੇਨ ਹੈ, ਇਹ ਸਾਂਝੀ ਕੰਪੇਨ ਹੋ ਗਈ। ਸਾਨੂੰ ਥੋੜੀ ਮਿਹਨਤ ਕਰਨੀ ਪਈ ਇਸ ਵਾਰੀ। ਜਦੋਂ ਮੇਰੀ 19 ਵਾਲੀ ਕੰਪੇਨ ਸੀ, ਉਹਦੇ ਵਿੱਚ ਅਸੀਂ ਇਹ ਸੋਚਦੇ ਸੀ, ਸਾਨੂੰ ਸਮਝਾਉਣ ਤੇ ਹੀ ਟਾਈਮ ਲੱਗ ਗਿਆ ਕਿ ਖਾਲੜਾ ਸਾਹਿਬ ਦੇ ਕੀ ਕੰਮ ਹੈ। ਪਰ ਇਸ ਵਾਰੀ ਲੋਕਾਂ ਨੇ ਸਾਨੂੰ ਪਿੰਡਾਂ ਵਿੱਚ ਹੱਥ ਬੰਨ੍ਹ ਕੇ ਖੜੇ ਸੀਗੇ ਕਿ ਅਸੀਂ ਇਸ ਵਾਰੀ ਇਹ ਗਲਤੀ ਨਹੀਂ ਕਰਨੀ ਜਿਹੜੀ ਅਸੀਂ ਪਿਛਲੀ ਵਾਰੀ ਕੀਤੀ ਹੈ।
ਇੱਕ ਸਰ, ਤੁਹਾਨੂੰ ਮੇਰਾ ਸਵਾਲ ਹੈ, ਨੈਸ਼ਨਲ ਮੀਡੀਆ ਜਾਂ ਮੀਡੀਆ ਦਾ ਕੁਝ ਤਬਕਾ ਜਿਹੜਾ ਪੰਜਾਬ ਤੋਂ ਬਾਹਰਲਾ, ਉਹ ਇਸ ਹਿਸਾਬ ਨਾਲ ਇਹਨੂੰ ਪੇਸ਼ ਕਰ ਰਿਹਾ ਕਿ ਪੰਜਾਬ 'ਚ ਪਤਾ ਨਹੀਂ ਖਾਲਿਸਤਾਨੀ ਜਿੱਤੇ ਨੇ, ਹਾਲਾਂਕਿ ਅਸੀਂ ਪੰਜਾਬ 'ਚ ਰਹਿ ਰਹੇ ਹਾਂ। ਤੁਹਾਨੂੰ ਲੱਗਦਾ ਕਿ ਇਹਦੇ ਨਾਲ ਕੋਈ ਹਿੰਦੂ ਸਿੱਖ ਜਾਂ ਧਰਮਾਂ ਦੇ ਵਿੱਚ ਕੋਈ ਵੰਡੀ ਪੈਣ ਵਾਲੀ ਗੱਲ ਹੋਏਗੀ?
ਨਹੀਂ, ਇਹ ਜੀ ਮੈਨੂੰ ਤਾਂ ਲੱਗਦਾ ਕਿ ਨੈਸ਼ਨਲ ਮੀਡੀਆ ਨੂੰ ਵੀ ਆਪਣਾ ਸਹੀ ਰੋਲ ਨਿਭਾਉਣਾ ਚਾਹੀਦਾ ਤੇ ਬਾਕੀ ਤੁਸੀਂ ਪੰਜਾਬ ਦਾ ਮੀਡੀਆ, ਤੁਹਾਨੂੰ ਇਹ ਇਸ ਮਾਮਲੇ ਤੇ ਡਟ ਕੇ ਸਟੈਂਡ ਲੈਣਾ ਚਾਹੀਦਾ ਕਿ ਪੰਜਾਬ ਨੂੰ ਨਾ ਬਦਨਾਮ ਕੀਤਾ ਜਾਵੇ।
ਅਸੀਂ ਪੰਜਾਬ ਦੀ ਸੁੱਖ ਸ਼ਾਂਤੀ, ਸਾਰੇ ਭਾਈਚਾਰਿਆਂ 'ਚ ਏਕਤਾ ਚਾਹੁੰਦੇ ਹਾਂ ਤੇ ਅਸੀਂ ਹਿੰਦੂ ਭਾਈਚਾਰੇ ਨੂੰ, ਜਿੰਨੇ ਵੀ ਭਾਈਚਾਰੇ ਨੂੰ, ਉਹਨਾਂ ਸਾਰਿਆਂ ਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਕਿ ਇਦਾਂ ਦੀ ਕੋਈ ਗੱਲ ਨਹੀਂ ਹੋਊਗੀ, ਕਿਉਂਕਿ ਪੁਰਾਣੇ ਟਾਈਮ ਤੇ ਵੀ ਸਾਡੀ ਤੇ ਜਿਹੜੀ ਸੋਚ ਹੈ, ਕਦੀ ਸਿੱਖ ਦੀ ਸੋਚ ਫਿਰਕੂ ਨਹੀਂ ਹੋ ਸਕਦੀ। ਅਸੀਂ ਸਾਰੇ ਭਾਈਚਾਰਿਆਂ ਨੂੰ ਨਾਲ ਲੈ ਕੇ ਪੰਜਾਬ ਨੂੰ ਅੱਗੇ ਵਧਾਉਣਾ ਚਾਹੁੰਦੇ ਹਾਂ। ਅਸੀਂ ਸੋਚਦੇ ਹਾਂ ਕਿ ਜੇ ਸੁੱਖ ਸ਼ਾਂਤੀ ਹੋਊਗੀ, ਜੋ ਇਹੋ ਜਿਹਾ ਦੌਰ ਹੁਣ ਚੱਲ ਰਿਹਾ, ਮੇਰਾ ਖਿਆਲ ਇਹ ਬਹੁਤ ਖਤਰਨਾਕ ਦੌਰ ਆ। ਇੱਥੇ ਲੁੱਟਾਂ ਖੋਹਾਂ, ਫਰੌਤੀਆਂ, ਜੇ ਕਤਲੋਗਾਰਤ ਹੋ ਰਹੀ ਹੈ, ਮੇਰੇ ਖਿਆਲ ਇਹਦੇ ਵਾਸਤੇ ਸਾਨੂੰ ਸਾਰੇ ਪੰਜਾਬੀਆਂ ਨੂੰ ਚਿੰਤਾ ਕਰਨ ਦੀ ਲੋੜ ਆ। ਇਹੋ ਜਿਹੇ ਮਾਹੌਲ ਚੋਂ ਆਪਾਂ ਪੰਜਾਬ ਨੂੰ ਕੱਢ ਕੇ ਇੱਕ ਚੰਗੇ ਪਾਸੇ ਲੈ ਕੇ ਜਾਈਏ। ਇਸ ਕਰਕੇ ਸਾਰੇ ਭਾਈਚਾਰਿਆਂ ਦਾ ਸਹਿਯੋਗ ਵੀ ਚਾਹੁੰਦੇ ਹਾਂ ਤੇ ਉਹਨਾਂ ਨੂੰ ਵਿਸ਼ਵਾਸ ਵੀ ਦਿਵਾਉਂਦੇ ਹਾਂ ਕਿ ਸਾਡੇ ਵੱਲੋਂ ਕੋਈ ਇਦਾਂ ਦੀ ਨਹੀਂ। ਹੁਣ ਕਈ ਅਫਵਾਹਾਂ ਜਿੱਦਾਂ ਦੀ ਅੱਜ ਵੀ ਇੱਕ ਇਸ਼ਤਿਹਾਰ ਕੋਈ ਛਾਪਿਆ ਗਿਆ ਸਾਡੇ ਨਾਂ ਤੇ, ਉਹ ਜਿਹੜਾ ਕਿ ਸਰਾਸਰ ਇਹ ਸ਼ਰਾਰਤੀ ਲੋਕ ਕਰ ਰਹੇ ਆ। ਮੈਂ ਸੋਚਦਾ ਕਿ ਉਹਦੇ ਵਾਸਤੇ ਤੁਸੀਂ ਵੀ ਵੱਧ ਤੋਂ ਵੱਧ ਸਾਡਾ ਸਹਿਯੋਗ ਦਿਓ ਕਿ ਇਹੋ ਜਿਹੀਆਂ ਚੀਜ਼ਾਂ ਨਾ ਹੋਣ।
ਭਾਈ ਜੀ, ਕਈ ਪੋਸਟਾਂ ਵੀ ਪਾਉਂਦੇ ਭਾਈ ਸਾਹਿਬ ਦੇ ਨਾਂ ਤੇ ਜਾਂ ਪਰਿਵਾਰ ਦੇ ਨਾਂ ਤੇ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਇਸ ਦੇ ਬਾਰੇ ਖੋਲ ਕੇ ਦੱਸ ਦਿਓ ਥੋੜਾ ਜਿਹਾ।
ਨਹੀਂ, ਅਸੀਂ ਉਹਨਾਂ ਵਾਸਤੇ ਕੁਝ ਲੀਗਲ ਕਾਰਵਾਈ ਵੀ ਉਹਨਾਂ ਦੇ ਉੱਪਰ ਕਰਾਂਗੇ, ਪਰ ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹੀਆਂ ਚੀਜ਼ਾਂ ਜੇ ਜੋ ਵੀ ਸਾਡੀ ਸਟੇਟਮੈਂਟ ਹੋਊਗੀ, ਸਾਡੇ ਪਰਿਵਾਰ ਵੱਲੋਂ ਹੋਊਗੀ। ਇਹ ਕੋਈ ਤੀਜਾ ਬੰਦਾ ਕੁਝ ਵੀ ਕਰੀ ਜਾਂਦਾ, ਉਹਦੇ ਵਾਸਤੇ ਅਸੀਂ ਸਾਡੀ ਟੀਮ ਜ਼ਿੰਮੇਵਾਰ ਨਹੀਂ ਹੋਊਗੀ।
ਕਿਸੇ ਨੂੰ ਪਰਿਵਾਰ ਵੱਲੋਂ ਕਿਸੇ ਨੂੰ ਆਥੋਰਾਈਜ਼ ਤਾਂ ਨਹੀਂ ਕੀਤਾ ਗਿਆ ਸਟੇਟਮੈਂਟ ਦੇ?
ਨਹੀਂ, ਇਹ ਜਿਹਦਾ ਖਾਲ ਇਹ ਬੀਬੀ ਜੀ ਆ, ਅਸੀਂ ਆ ਪਰਿਵਾਰ ਦੇ ਦੋ ਦੋ ਤਿੰਨ ਜੀ, ਅਸੀਂ ਜਿਹੜੀ ਸਾਡੀ ਸਟੇਟਮੈਂਟ ਨੂੰ ਸਹੀ ਮੰਨਿਆ ਜਾਵੇ। ਬਾਕੀ ਕੋਈ ਤੀਜਾ ਪਰਸਨ ਦਿੰਦਾ ਤੇ ਉਹਦੀ ਨਿੱਜੀ ਰਾਏ ਹੋ ਸਕਦੀ ਆ।
ਨਹੀਂ ਜਿਹੜੀ
ਇਹਦੇ ਨਾਲ ਥੋੜੀ ਭੰਬਲ ਭੂਸੇ ਵਾਲੀ ਸਥਿਤੀ ਬਣ ਜਾਂਦੀ, ਜਿਸ ਤਰ੍ਹਾਂ ਜਿਹੜਾ ਅੱਜ ਜਿਹੜੀ
ਅੱਜ ਜਿਵੇਂ ਅੱਜ
ਹਾਂ,
ਗੱਲ ਕੀਤੀ ਜਾ ਰਹੀ ਹੈ, ਇਹਦੇ ਨਾਲ ਹਾਲਾਤ ਤਣਾਅਪੂਰਨ ਹੋ ਸਕਦੇ ਔਰ ਪੋਸਟਰ ਤੁਹਾਡੀ ਫੋਟੋ ਲਾ ਕੇ ਲਾਏ ਗਏ।
ਵਾਲਾ ਪੋਸਟ ਜਿਵੇਂ
ਨਹੀਂ, ਉਹ ਸਰਾਸਰ ਅਸੀਂ ਕਹਿੰਦੇ ਕਿ ਉਹ ਸਾਡੇ ਵੱਲੋਂ ਕੋਈ ਇਦਾਂ ਦੀ ਕਾਰਵਾਈ ਨਹੀਂ ਗੀ। ਇਹ ਜਿਹਨੇ ਵੀ ਲਾਏ ਉਹਦੀ ਅਸੀਂ ਸਖਤ ਨਿਖੇਧੀ ਕਰਦੇ ਹਾਂ। ਉਹਨੂੰ ਅੱਗੇ ਤੋਂ ਵੀ ਵਾਰਨਿੰਗ ਦਿੰਦੇ ਕਿ ਇਹੋ ਜਿਹੀ ਸਾਡੇ ਨਾਂ ਤੇ ਕੋਈ ਇਹੋ ਜਿਹੀ ਕਾਰਵਾਈ ਨਾ ਕੀਤੀ ਜਾਵੇ। ਤੇ
ਤੁਹਾਡੀ ਫੋਟੋ ਵੀ ਉਸ ਪੋਸਟਰ ਵਿੱਚ ਹੈਗੀ ਹੈ ਜਿਹੜਾ ਪੋਸਟਰ ਵਾਇਰਲ ਹੋ ਰਿਹਾ, ਕੀ ਤੁਸੀਂ ਕੋਈ ਇਹ ਐਲਾਨ ਕੀਤਾ ਹੈ ਇਸ ਤਰ੍ਹਾਂ ਦਾ?
ਹਾਂਜੀ ਹਾਂਜੀ। ਨਹੀਂ, ਬਿਲਕੁਲ ਵੀ ਇਦਾਂ ਦਾ ਐਲਾਨ ਕਿਸੇ ਵੱਲੋਂ ਨਹੀਂ ਕੀਤਾ ਗਿਆ, ਕਿਉਂਕਿ ਇਹ ਪਹਿਲਾਂ ਵਾਰੀ ਇਹ ਅਟੈਂਪਟ ਪਹਿਲਾਂ ਨਹੀਂ ਹੋਇਆ।
ਸਾਹਮਣੇ ਵੇਖ ਕੇ ਬਾਈ, ਸਾਹਮਣੇ।
ਜਦੋਂ ਚੋਣ ਕੈਂਪੇਨ ਚੱਲ ਰਹੀ ਸੀ, ਉਦੋਂ ਜਿਹੜਾ ਚੋਣ ਮਨੋਰਥ ਪੱਤਰ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦਾ ਸੀਗਾ, ਉਹ ਵੀ ਐਡਿਟ ਕਰਕੇ ਤੇ ਬਹੁਤ ਉਸ ਤਰੀਕੇ ਨਾਲ ਉਹ ਬਣਾਇਆ ਗਿਆ ਸੀ, ਜਿਹਦੇ ਨਾਲ ਇੱਕ ਹਾਲਾਤ ਇਦਾਂ ਦੇ ਬਣਾਉਣ ਦੀ ਕੋਸ਼ਿਸ਼ ਕੀਤੀ ਸੀ ਵੀ ਜਿਹਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਨੂੰ ਦੂਜੇ ਧਰਮਾਂ ਦਾ ਜਾਂ ਦੂਜੇ ਲੋਕਾਂ ਦਾ ਵਿਰੋਧੀ ਦਿਖਾਇਆ ਗਿਆ ਸੀਗਾ। ਉਸ ਤੋਂ ਬਾਅਦ ਇੱਕ ਚੈਟ ਇਹਨਾਂ ਨੇ ਨਕਲੀ ਬਣਾਈ ਸੀਗੀ, ਜਿਹਦੇ ਵਿੱਚ ਐਸਸੀ ਭਾਈਚਾਰੇ ਦੇ ਪ੍ਰਤੀ ਕੁਝ ਇਦਾਂ ਦੀ ਸ਼ਬਦਾਵਲੀ ਟੀਮ ਦੇ ਬੰਦਿਆਂ ਦੇ ਨਾਮ ਲਿਖ ਕੇ ਤੇ ਬਣਾਈ ਗਈ ਸੀ। ਜਦ ਕਿ ਸਾਰਾ ਕੁਝ ਕਲੀਅਰ ਹੋ ਗਿਆ, ਪ੍ਰਸ਼ਾਸਨ ਵੱਲੋਂ ਹੀ ਉਹ ਸਾਰਾ ਕਲੀਅਰ ਕਰ ਦਿੱਤਾ ਗਿਆ ਵੀ ਉਹ ਨਕਲੀ ਸੀਗਾ। ਸੋ ਇਸ ਤਰ੍ਹਾਂ ਦੇ ਅਟੈਂਪਟ ਨੇ ਇਹ ਲੋਕ ਜਿਹੜੇ ਕਰ ਰਹੇ ਨੇ, ਸੁਭਾਵਿਕ ਤੌਰ ਤੇ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਵਿਰੋਧੀ ਨੇ।
ਤੁਹਾਡੇ ਵੱਲੋਂ ਵੀ ਪੁਲਿਸ ਕੰਪਲੇਂਟ ਕੀਤੀ ਜਾਏਗੀ ਇਸ ਤਰ੍ਹਾਂ ਦੀ ਪੋਸਟਰ
ਹਾਂਜੀ, ਪੁਲਿਸ ਮੈਨੂੰ ਕਰਾਂਗੇ ਜੀ,
ਤੁਸੀਂ
ਤੁਸੀਂ ਕਰੋਗੇ?
ਕਰਾਂਗੇ ਜੀ।
ਉਹਨਾਂ ਪਰਿਵਾਰਾਂ ਦੇ ਨਾਲ ਬਾਪੂ ਜੀ ਸੰਪਰਕ 'ਚ ਹੋ, ਜਿਵੇਂ ਪੱਪਲਪ੍ਰੀਤ ਸਿੰਘ ਹੋਣਾ ਦਾ ਪਰਿਵਾਰ ਹੋ ਗਿਆ ਜਾਂ ਬਾਕੀ ਵੀ ਜਿਹੜੇ ਨੇ ਡਿਬਰੂਗੜ੍ਹ ਨੇ, ਉਹ ਪਰਿਵਾਰਾਂ ਦੇ ਨਾਲ ਸੰਪਰਕ 'ਚ ਹੋ ਕਿ ਜਿਹੜੇ ਉਹ ਦੁੱਖ ਸੁੱਖ ਦੇ ਵਿੱਚ, ਕਿਉਂਕਿ ਅੰਮ੍ਰਿਤਪਾਲ ਹੁਣ ਜੇ ਲੋਕ ਸਭਾ ਦੇ ਮੈਂਬਰ ਬਣ ਗਏ, ਤੁਹਾਡੇ ਪਰਿਵਾਰ ਦੀ ਠੀਕ ਹੈ, ਨੋ ਡਾਊਟ ਕਿ ਮੁੱਖ ਤੁਸੀਂ ਮੋਹਰੀ ਹੋ ਗਏ, ਪਰ ਉਹਨਾਂ ਪਰਿਵਾਰਾਂ ਦੇ ਠੀਕ ਠਾਕ ਹੈ ਹਾਲਾਤ, ਤੁਹਾਡੇ ਨਾਲ ਸੰਪਰਕ 'ਚ ਨੇ?
ਤੇ ਨਹੀਂ, ਠੀਕ ਠਾਕ ਜੀ। ਅਸੀਂ ਪਰਿਵਾਰ, ਉਹ ਇਹ ਸਾਰੇ ਪਰਿਵਾਰ ਇਕੱਠੇ ਲੜਾਈ ਲੜ ਰਹੇ ਹਾਂ। ਅਸੀਂ ਸਭ ਤੋਂ ਸਾਡੀ ਸਾਰਿਆਂ ਦੀ, ਅਸੀਂ ਤੇ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਸਾਰਿਆਂ ਨੂੰ ਇਕੱਠਿਆਂ ਹੀ ਉਹਨਾਂ ਦੇ NSAR ਵਗੈਰਾ ਹਟਾ ਕੇ ਜੋ ਵੀ ਉਹਨਾਂ ਨੂੰ ਰਿਲੀਜ਼ ਕੀਤਾ ਜਾਵੇ। ਬਾਕੀ ਜੇ ਇਨ ਕੇਸ ਕੋਈ ਵੀ ਹੋਵੇ ਤਾਂ ਭਾਈ ਸਾਹਿਬ ਸਭ ਤੋਂ ਪਹਿਲਾਂ ਲੜਾਈ ਜਿੰਨੇ ਵੀ ਬੰਦੀ ਸਿੰਘ ਆ, ਜਿਹੜੇ ਹੋਣ ਵਾਲੇ ਆ, ਉਹਨਾਂ ਤੋਂ ਪਹਿਲਿਆਂ ਵੀ ਉਹਦੇ ਵਾਸਤੇ ਅਸੀਂ ਵੱਧ ਤੋਂ ਵੱਧ ਯਤਨ ਕਰਾਂਗੇ।
ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਇਹੋ ਜਿਹੀਆਂ ਚੀਜ਼ਾਂ 'ਚ ਦੂਸਰਾ ਸਾਨੂੰ ਇੱਕ ਖਬਰ ਮਿਲ ਰਹੀ ਹੈ ਕਿ ਕੁਝ ਭੁੱਲਰ ਸਾਹਿਬ ਪੱਟੀ ਤੋਂ ਜਾਂ ਹੋਰ ਹਲਕੇ 'ਚ ਲੋਕਾਂ ਨੂੰ ਬਹੁਤ ਡਰਾਇਆ ਧਮਕਾਇਆ ਜਾ ਰਿਹਾ, ਜਿਨ੍ਹਾਂ ਨੇ ਸਾਡੀ ਸਪੋਰਟ ਕੀਤੀ ਹੈ, ਉਹਨਾਂ ਨੂੰ ਬਿਨਾਂ ਵਜ੍ਹਾ ਤੰਗ ਕੀਤਾ ਜਾ ਰਿਹਾ। ਇਸ ਕਰਕੇ ਅਸੀਂ ਉਹਨਾਂ ਨੂੰ ਵੀ ਨਿਮਰਤਾ ਸਹਿਤ ਬੇਨਤੀ ਵੀ ਕਰਦੇ ਹਾਂ ਕਿ ਤੁਸੀਂ ਇਹੋ ਜਿਹੀਆਂ ਹਰਕਤਾਂ ਨਾ ਕਰੋ।
ਤੁਹਾਡੇ ਕੋਲ ਆਏ ਪਰਿਵਾਰ, ਇਸ ਤਰ੍ਹਾਂ ਦੇ ਪਰਿਵਾਰ ਆਏ ਤੁਹਾਡੇ ਕੋਲ?
ਹਾਂਜੀ, ਆਹ ਸਾਨੂੰ ਮਿਲੀਆਂ ਬਹੁਤ ਰਿਪੋਰਟਾਂ ਜੀ, ਬਹੁਤ ਕੁਝ ਹੋ ਰਿਹਾ। ਕੋਈ ਬਿਜਲੀ ਵਾਲਿਆਂ ਨਾਲ ਨੂੰ ਲੈ ਕੇ ਉਹਨਾਂ ਨੂੰ ਤੰਗ ਕੀਤਾ ਜਾ ਰਿਹਾ, ਕੋਈ ਮਿਊਨਿਸਪੈਲਿਟੀ ਕਮੇਟੀ ਵਾਲਿਆਂ ਨੂੰ ਲੈ ਕੇ ਉਹਨਾਂ ਨੂੰ ਤੰਗ ਕੀਤਾ ਜਾ ਰਿਹਾ। ਇਹੋ ਜਿਹੀਆਂ ਹਰਕਤਾਂ ਤੋਂ ਉਹਨਾਂ ਨੂੰ ਬਾਜ਼ ਆਉਣਾ ਚਾਹੀਦਾ ਕਿ ਇਹੋ ਜਿਹੀਆਂ ਹਰਕਤਾਂ ਇੱਕ ਤਾਂ ਉਹਨਾਂ ਤੋਂ ਦੂਰੀ ਵਧਾਉਂਦੀਆਂ ਤੇ ਇੱਕ ਸਮਾਜ 'ਚ ਗਲਤ ਮੈਸੇਜ ਜਾਂਦਾ। ਇਸ ਕਰਕੇ ਜੇ ਉਹ ਨਹੀਂ ਹਟਣਗੇ ਤਾਂ ਫਿਰ ਅਸੀਂ ਵੀ ਉਹਨਾਂ ਦੇ ਖਿਲਾਫ ਇਹ ਚੀਜ਼ ਹੈ ਕਿ ਕੋਈ ਵੱਡਾ ਅਸੀਂ ਇੱਦਾਂ ਧੱਕਾ ਨਹੀਂ ਹੋਣ ਦੇਵਾਂਗੇ ਕਿਸੇ ਨਾਲ ਵੀ, ਤੇ ਅਸੀਂ ਕੋਈ ਵੱਡਾ ਕੋਈ ਧਰਨਾ ਲਾਉਣਾ ਪਵੇ, ਸਾਨੂੰ ਕੁਝ ਵੀ ਕਰਨਾ ਪਵੇ, ਅਸੀਂ ਕਰਾਂਗੇ। ਅਸੀਂ ਉਹਨਾਂ ਨੂੰ ਇਹ ਕਹਿੰਦੇ ਕਿ ਉਹ ਪਹਿਲੀ ਗੱਲ ਤੇ ਪ੍ਰਸ਼ਾਸਨ ਨੂੰ ਸਹੀ ਤਰੀਕੇ ਨਾਲ ਕੰਮ ਕਰਨ ਦੇਣ, ਤੇ ਉਹ ਸਾਰੇ ਪੰਜਾਬ ਦੇ ਮੰਤਰੀ ਆ। ਇਸ ਕਰਕੇ ਮੈਨੂੰ ਲੱਗਦਾ ਨਹੀਂ ਕਿ ਕੁਛ ਜੇ ਵੋਟ ਕਿਸੇ ਨੇ ਵੋਟ ਲੋਕਾਂ ਦਾ ਲੋਕਤੰਤਰੀ ਅਧਿਕਾਰ ਹੈ, ਉਹ ਕਿਹਨੂੰ ਵੀ ਪਾ ਸਕਦੇ। ਇਸ ਕਰਕੇ ਇਹੋ ਜਿਹੀਆਂ ਇਹ ਨਹੀਂ ਕਿ ਉਹ ਜੇ ਸਰਕਾਰ 'ਚ ਮੰਤਰੀ ਹੈ ਤਾਂ ਮੰਤਰੀ ਨੂੰ ਪੁੱਛ ਕੇ ਵੋਟ ਪਾਉਣੀ ਚਾਹੀਦੀ ਹੈ। ਮੇਰਾ ਖਿਆਲ ਹੈ ਉਹ ਇਹ ਚੀਜ਼ਾਂ ਦਾ ਉਹਨਾਂ ਨੂੰ ਸਮਝ ਹੋਣੀ ਚਾਹੀਦੀ ਆ ਤੇ ਲੋਕਾਂ ਦੇ ਫਤਵੇ ਦਾ ਸਤਿਕਾਰ ਕਰਨਾ ਚਾਹੀਦਾ। ਤੇ
ਬੀਬੀ ਜੀ, ਇੱਕ ਬੀਬੀ ਖਾਲੜਾ ਜੀ, ਇੱਕ ਤੁਹਾਡਾ ਸਵਾਲ ਹੈ ਕਿ ਚਲੋ ਤੁਸੀਂ ਕਿਉਂਕਿ ਸਾਈਜ਼ ਤੋਂ ਪਰਿਵਾਰ ਵੱਲੋਂ ਰਾਹੁਲ ਗਾਂਧੀ ਹੁਣੀ ਜਦੋਂ ਉਹਨਾਂ ਨੂੰ 2 ਸਾਲ ਦੀ ਜਦੋਂ ਸਜ਼ਾ ਹੋਈ ਸੀਗੀ ਤਾਂ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਉਹਨਾਂ ਨੇ ਪਟੀਸ਼ਨ ਪਾਈ ਤਾਂ ਉਹਨਾਂ ਨੇ ਇੱਕ ਤੱਥ ਦਿੱਤਾ ਸੀ ਕਿ ਤੁਸੀਂ ਜਿਹੜੇ 15 ਲੱਖ ਲੋਕ ਨੇ ਉਹਨਾਂ ਦੀ ਆਵਾਜ਼ ਨੂੰ ਬੰਦ ਕਰ ਦਿੱਤਾ, ਤੁਸੀਂ ਇਸ ਤਰ੍ਹਾਂ ਉਹਨਾਂ ਦੀ ਮੈਮਰੀ ਨਹੀਂ ਖੋਹ ਸਕਦੇ ਜਾਂ ਇਸ ਤਰ੍ਹਾਂ। ਤਾਂ ਇਹਦੀ ਖਡੂਰ ਸਾਹਿਬ ਦੀ ਤੇ 20 ਲੱਖ ਤੋਂ ਜ਼ਿਆਦਾ ਆਬਾਦੀ ਹੈ ਜੀ, ਤਾਂ ਇਸ ਦੇ ਬਿਹਾਫ ਤੇ ਇਹ ਇਸ ਤਰ੍ਹਾਂ ਦੀ ਕੋਈ ਦਲੀਲ ਦੇ ਕੇ ਤੁਸੀਂ ਕਾਨੂੰਨੀ ਮੂਵ ਕਰ ਸਕਦੇ? ਕਿਉਂਕਿ ਫਿਰ ਤੇ ਲੋਕ ਸਭਾ ਦੀ ਜੇ ਅੰਮ੍ਰਿਤਪਾਲ ਸਿੰਘ ਹੁਣੀ ਡਿਬਰੂਗੜ੍ਹ ਜੇਲ੍ਹ 'ਚ ਰਹਿੰਦੇ ਆ ਤਾਂ ਲੋਕ ਸਭਾ ਖਡੂਰ ਸਾਹਿਬ ਦੀ ਆਵਾਜ਼ ਤੇ ਜਾਏਗੀ ਨਹੀਂ ਜੀ।
ਹਾਂਜੀ, ਮੇਰਾ ਖਿਆਲ ਆ ਵੀ ਮੀਡੀਆ ਨੂੰ ਵੀ ਪੋਜ਼ਿਟਿਵ ਹੋ ਜਾਣਾ ਚਾਹੀਦਾ, ਕਿਉਂਕਿ ਪਹਿਲਾਂ ਮੀਡੀਆ 'ਚ ਬਹੁਤ ਜ਼ੋਰ ਨਾਲ ਸੁੱਟਿਆ ਗਿਆ ਕਿ ਅੰਮ੍ਰਿਤਪਾਲ ਦੇ ਪੇਪਰ ਦਾਖਲ ਨਹੀਂ ਹੋ ਸਕਦੇ।
ਸਾਹਮਣੇ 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 ਦੇਖ ਕੇ ਜੀ।
ਹਾਂਜੀ, ਬਈ ਅੰਮ੍ਰਿਤਪਾਲ ਦੇ ਪੇਪਰ ਦਾਖਲ ਨਹੀਂ ਹੋ ਸਕਦੇ, ਹੋਰ ਕਿੰਨੀਆਂ ਅੜਚਣਾ ਖੜੀਆਂ ਕੀਤੀਆਂ ਗਈਆਂ ਹਨਾ, ਪਰ ਸਾਰਾ ਕੁਝ ਸਮੂਥਲੀ ਹੋ ਗਿਆ ਹਨਾ। ਹੁਣ ਅੰਮ੍ਰਿਤਪਾਲ ਸਿੰਘ ਵੱਡੀ ਲੀਡ ਦੇ ਨਾਲ ਜਿੱਤ ਗਏ ਆ ਤੇ ਅਸੀਂ ਪੂਰੇ ਪੋਜ਼ਿਟਿਵ ਹਾਂ ਕਿ ਅੰਮ੍ਰਿਤਪਾਲ ਨੂੰ ਕਾਨੂੰਨ ਅਨੁਸਾਰ ਛੱਡਣਾ ਬਣਦਾ। ਅਸੀਂ ਵੇਟ ਕਰਦੇ ਹਾਂ, ਜੇ ਕੋਈ ਅੱਗੇ ਪ੍ਰੋਬਲਮ ਆਊਗੀ ਤਾਂ ਅਸੀਂ ਸੋਲਵ ਕਰ ਸਕਦੇ ਹਾਂ, ਕਿਉਂਕਿ ਸਾਡੇ ਕੋਲੇ ਵੀ ਵਕੀਲਾਂ ਦੀਆਂ ਟੀਮਾਂ ਔਰ ਸਾਡੇ ਕੋਲੇ ਵੀ ਜਿਹੜੇ ਸੰਵਿਧਾਨ ਨਾਲ ਉਹ ਸਾਨੂੰ ਖਰਾਬ ਕਰ ਰਹੇ ਆ, ਵੀ ਇਹ ਤਾਂ ਪੋਸੀਬਿਲਿਟੀ ਨਹੀਂ ਗੀ। ਮੇਰੇ ਹਿਸਾਬ ਨਾਲ ਤਾਂ ਜਿਹੜੀ ਉਹਨਾਂ ਨੂੰ ਡਿਟੇਨ ਕੀਤਾ ਗਿਆ ਨਾ NSA ਦੇ ਅੰਡਰ, ਉਹ ਵੀ ਸੰਵਿਧਾਨ ਦੇ ਖਿਲਾਫ ਹੈ। ਤੇ ਅਸੀਂ ਤਾਂ ਫਿਰ ਵੀ ਠੀਕ ਤਰੀਕੇ ਨਾਲ ਹੀ ਚੱਲਣ ਡਏ ਤੇ ਮੀਡੀਆ ਨੂੰ ਵੀ ਤੇ ਸਾਨੂੰ ਵੀ ਵੇਟ ਕਰਨੀ ਚਾਹੀਦੀ ਹੈ ਕਿ ਅਗਲਾ ਐਕਸ਼ਨ ਕੀ ਹੁੰਦਾ।
ਸਰਦਾਰ ਸਾਹਿਬ,
ਜੇ ਉਹਨੂੰ ਨਹੀਂ ਛੱਡਣਗੇ ਤੇ ਫਿਰ ਸਾਡੇ ਕੋਲੇ ਹੈ ਰਾਹ। ਅਸੀਂ ਅੱਗੇ ਹਾਈ ਕੋਰਟ ਨੇ ਉਹਨਾਂ ਦੇ ਪੇਪਰ ਦਾਖਲ ਕਰਾਏ ਆ, ਤੁਸੀਂ ਸਾਰੇ ਜਾਣਦੇ ਆ, ਹੈਨਾ? ਤੇ ਜੇ ਹਾਈ ਕੋਰਟ ਸਾਡੀ ਹੈਲਪ ਕਰਦੀ ਆ, ਸੁਪਰੀਮ ਕੋਰਟ ਹੀ ਸਾਡੀ ਹੈਲਪ ਕਰਦੀ ਆ ਅੰਮ੍ਰਿਤਪਾਲ ਨੂੰ ਬਾਹਰ ਲਿਆਉਣ 'ਚ, ਵੈਲ ਐਂਡ ਗੁੱਡ। ਜੇ ਕੋਈ ਉਸ ਤੋਂ ਅਗਲੀ ਕੋਈ ਸਮੱਸਿਆ ਖੜੀ ਹੋ ਜਾਂਦੀ ਆ, ਉਹ ਵੀ ਅਸੀਂ ਵੇਟ ਐਂਡ ਵਾਚ ਤੇ ਆ ਵੀ ਹਜੇ ਸਾਨੂੰ ਕਾਹਲੇ ਨਹੀਂ ਪੈਣਾ ਚਾਹੀਦਾ, ਨਾ ਹੀ ਤੁਹਾਨੂੰ ਮੀਡੀਆ ਨੂੰ ਕਾਹਲਾ ਪੈਣਾ ਚਾਹੀਦਾ।
ਜਦੋਂ ਤੱਕ ਭਾਈ ਸਾਹਿਬ ਦੀ NSA ਖਤਮ ਨਹੀਂ ਹੁੰਦੀ ਜੀ, ਉਦੋਂ ਤੱਕ ਉਹਨਾਂ ਨੂੰ ਪੰਜਾਬ ਤਬਦੀਲ ਕਰਾਉਣ ਬਾਰੇ ਸੈਂਟਰ ਜਾਂ ਪੰਜਾਬ ਸਰਕਾਰ ਤੋਂ ਮੰਗ ਕਰ ਰਹੇ ਹੋ?
ਹਾਂਜੀ, ਉਹ ਤੇ ਪਟੀਸ਼ਨ ਜਿਹੜੀ ਆ ਉਹ ਪੈ ਵੀ ਚੁੱਕੀ ਆ ਵੀ ਉਹਨਾਂ ਦਾ NSA ਖਤਮ ਹੋਵੇ। ਹਾਈ ਕੋਰਟ 'ਚ ਪਟੀਸ਼ਨ ਪੈ ਚੁੱਕੀ ਆ, RS Bains ਨੇ ਪਟੀਸ਼ਨ ਪਾਈ ਹੈ। ਤੇ ਇਹ ਕਾਨੂੰਨ ਦੇ ਨਾਲ ਨਾਲ ਤੇ ਅਸੀਂ ਚੱਲਣਾ ਹੀ ਹੈ ਵੀ ਅਸੀਂ ਕਿਤੇ ਵੀ ਕਾਨੂੰਨ ਤੋਂ ਬਾਹਰ ਨਹੀਂ ਜਾਣਾ। ਜਿਵੇਂ ਜਿਵੇਂ ਸਾਨੂੰ ਕੋਈ ਮੁਸ਼ਕਲ ਆਊਗੀ, ਪਹਿਲਾਂ ਕਾਨੂੰਨ ਨਾਲ ਅਸੀਂ ਕਰਾਂਗੇ ਵੀ ਕਾਨੂੰਨ ਜਿਵੇਂ ਕਹਿੰਦਾ।
ਤੇ ਉਦੋਂ ਜਿੱਤ ਗਏ ਜੀ ਬੜੇ ਵੱਡੇ ਫਰਕ ਨਾਲ, ਇੱਕਦਮ ਉਹਨਾਂ ਨੂੰ ਪੰਜਾਬ ਨਹੀਂ ਲਿਆਉਣਾ ਚਾਹੀਦਾ ਸਰਕਾਰ ਨੂੰ?
ਨਹੀਂ ਜੀ, ਵੇਖੋ, ਇਹ ਸੋਚਣਾ ਚਾਹੀਦਾ ਹੈ ਵੀ ਇਹ 4,40,000 ਲੋਕਾਂ ਦੀਆਂ ਭਾਵਨਾਵਾਂ ਹੈ ਜਿਨ੍ਹਾਂ ਨੇ ਅੰਮ੍ਰਿਤਪਾਲ ਨੂੰ ਇਸ ਤਰ੍ਹਾਂ ਐਡਾ ਵੱਡਾ ਮੈਂਡੇਟ ਦਿੱਤਾ।
ਇਸ ਤਰ੍ਹਾਂ ਦੀ ਡਿਮਾਂਡ ਲੈ ਹਾਂ।
ਤੇ ਜੇ ਸਿਆਣੇ ਹੋਣ ਜਿਹੜੇ ਸਾਡੇ ਪੋਲੀਟੀਸ਼ੀਅਨ ਹੈ, ਉਹਨਾਂ ਨੂੰ ਕਦਰ ਕਰਨੀ ਚਾਹੀਦੀ ਹੈ। ਉਹਨਾਂ ਨੇ ਵੀ ਅੱਗੇ ਇਲੈਕਸ਼ਨਾਂ ਲੜਨੀਆਂ ਹੈ। ਜੇ ਅਸੀਂ ਲੜੀ ਹੈ ਤੇ ਹੋਰ ਜਿਹੜੀਆਂ ਪਾਰਟੀਆਂ ਉਹਨਾਂ ਨੇ ਵੀ ਲੜਨੀ ਹੈ। ਉਹਨਾਂ ਨੂੰ ਹੁਣ ਤੰਗ ਪਰੇਸ਼ਾਨ ਕਰਨਾ, ਜਿਵੇਂ ਇਹਨਾਂ ਨੇ ਮੈਂਸ਼ਨ ਕੀਤਾ ਵੀ ਜਿਹੜੇ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ, ਕੀ ਉਹਨਾਂ ਨੇ ਅੱਗੇ ਇਲੈਕਸ਼ਨਾਂ ਨਹੀਂ ਲੜਨੀਆਂ? ਇਹ ਮੈਨੂੰ ਲੱਗਦਾ ਵੀ ਜੇ ਅਸੀਂ ਸਮੂਥਲੀ ਚੱਲਾਂਗੇ ਨਾ, ਤੇ ਫਿਰ ਇਹ ਸਾਡੇ ਲਈ ਵੀ ਵਧੀਆ ਰਹੂਗਾ ਤੇ ਸਰਕਾਰ ਲਈ ਵੀ ਵਧੀਆ ਰਹੂਗਾ।
ਇੱਕ ਬਾਪੂ ਜੀ ਦੱਸਣਾ ਜੀ, ਬਤੌਰ ਮੈਂਬਰ ਪਾਰਲੀਮੈਂਟ ਦੇ ਅੰਮ੍ਰਿਤਪਾਲ ਸਿੰਘ ਹੁਣੀ ਚਲੋ ਆਪਣੀ ਜਦੋਂ ਜੇਲ੍ਹ ਚੋਂ ਆ ਜਾਂਦੇ ਜਾਂ ਹਰ ਕਈ ਆਜ਼ਾਦ ਮੈਂਬਰ ਹੋਰ ਵੀ ਜਿੱਤੇ ਨੇ, ਕੋਈ ਮੋਦੀ ਸਾਹਿਬ ਦੀ ਸਰਕਾਰ ਨੂੰ ਸਪੋਰਟ ਕਰ ਰਿਹਾ, ਕੋਈ ਇੰਡੀਆ ਗੱਠਜੋੜ ਨੂੰ ਕਰ ਰਿਹਾ। ਅੰਮ੍ਰਿਤਪਾਲ ਹੁਣੀ ਨਿਰਪੱਖ ਰਹਿਣਗੇ, ਇਕੱਲੇ ਰਹਿਣਗੇ ਜਾਂ ਕਿਸੇ ਹੋਰ ਵੀ ਐਂਟੀ ਮੋਦੀ ਵੀ ਜਾ ਸਕਦੇ, ਦੂਜੇ ਪਾਸੇ ਵੀ ਜਾ ਸਕਦੇ, ਜਾਂ ਨਿਰਪੱਖ ਰਹਿਣਗੇ ਜਾਂ
ਨਹੀਂ, ਮੇਰਾ ਖਿਆਲ ਹੈ ਜੇ ਤੇ ਉਹ ਨਿਰਪੱਖ ਹੀ ਰਹਿਣਗੇ।
ਦੱਸ?
ਬਾਕੀ ਮੈਂ ਸੋਚਦਾ ਕਿ ਜਿਹੜੀ ਧਿਰ ਵੀ ਪੰਜਾਬ ਦੀਆਂ ਕੋਈ ਮੰਗਾਂ ਮੰਗੂਗੀ ਜਾਂ ਪੰਜਾਬ ਦੇ ਹਿੱਤਾਂ ਦੀ ਗੱਲ ਕਰੂਗੀ, ਮੇਰਾ ਖਿਆਲ ਹੈ ਕਿ ਉਹ ਧਿਰ ਨੂੰ ਸਪੋਰਟ ਕੀਤੀ ਜਾ ਸਕਦੀ ਆ। ਬਾਕੀ ਜਿਹੜੀ ਆ ਮੇਰੇ ਖਿਆਲ ਤੇ ਉਹਨਾਂ ਨੂੰ ਨਿਰਪੱਖ ਰਹਿ ਕੇ ਹੀ ਇਹ ਕੰਮ ਕਰਨਾ ਚਾਹੀਦਾ ਤੇ ਬਾਕੀ ਜੋ ਵੀ ਜੋ ਜੋ ਜਿਹੜੇ ਸਾਡੀਆਂ ਸਮੱਸਿਆ ਦਾ ਕੋਈ ਚੀਜ਼ ਹੱਲ ਕਰਦੀ ਆ ਤੇ ਸਾਨੂੰ ਮੇਰੇ ਖਿਆਲ ਉਹ ਉਸ ਧਿਰ ਬਾਰੇ ਸੋਚਣਾ ਚਾਹੀਦਾ।
ਮੈਂ ਇਹਨੂੰ ਕਲੀਅਰ ਕਰਨਾ ਚਾਹੁੰਦੀ ਹਾਂ, ਮੈਂ ਇਸ ਕੁਐਸਚਨ ਨੂੰ ਕਲੀਅਰ ਕਰਨਾ ਚਾਹੁੰਦੀ ਹਾਂ।
ਹਾਂ।
ਅਸੀਂ ਨਾ ਭਾਜਪਾ ਨਾਲ ਤੇ ਨਾ ਕਾਂਗਰਸ ਨਾਲ ਸਾਡਾ ਕੋਈ ਸਮਝੌਤਾ ਨਹੀਂ ਹੈ ਤੇ ਅਸੀਂ ਪੰਜਾਬ ਦੇ ਭਲੇ ਲਈ ਇਲੈਕਸ਼ਨ ਲੜੀ ਹੈ।
ਅਸੀਂ ਜੋ ਵੀ ਕੰਮ ਕਰਨਾ ਨਾ, ਪੰਜਾਬ ਦੇ ਵਿੱਚ ਪੰਥ ਤੇ ਪੰਜਾਬ ਦੇ ਭਲੇ ਲਈ ਕੰਮ ਕਰਨਾ ਹੈ। ਅਸੀਂ ਹਲੇਮੀ ਰਾਜ ਦੇ ਹਾਮੀ ਹੈ, ਅਸੀਂ ਬੇਗਮਪੁਰੇ ਰਾਜ ਦੀ ਗੱਲ ਕਰਾਂਗੇ। ਨਾ ਸਾਡੇ ਤੇ ਕੋਈ ਫਿਰਕੂ ਐਲੀਗੇਸ਼ਨ ਲਾਵੇ, ਨਾ ਅਸੀਂ, ਕਿਉਂਕਿ ਸਿੱਖੀ ਦੇ ਵਿੱਚ ਇਹ ਸਿਧਾਂਤ ਹੀ ਨਹੀਂ ਹੈਗਾ ਕਿ ਅਸੀਂ ਫਿਰਕੂ ਹੋ ਸਕਦੇ ਹਾਂ। ਅਸੀਂ ਬਿਲਕੁਲ ਸੰਵਿਧਾਨ ਦੇ ਅਨੁਸਾਰ, ਬਿਲਕੁਲ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਮੰਨ ਕੇ ਗੁਰੂ, ਉਹਦੇ ਅਨੁਸਾਰ ਅਸੀਂ ਚੱਲਣਾ। ਪਾਰਟੀਆਂ ਦਾ ਕੀ ਮਤਲਬ ਹੈ ਵੀ ਅਸੀਂ ਉਹਨਾਂ ਦੇ ਵਿੱਚ ਮਰਜ ਹੋਈਏ? ਤੁਸੀਂ ਵੇਖੋ ਕਿੱਡੀ ਵਧੀਆ ਗੱਲ ਹੋਈ ਹੈ ਵੀ ਦੋ ਹੀ ਜਿਹੜੇ ਆਜ਼ਾਦ ਉਮੀਦਵਾਰ ਖੜੇ ਆ ਤੇ ਦੋਨੋਂ ਵੱਡੇ ਫਰਕ ਨਾਲ ਜਿੱਤੇ ਆ। ਲੋਕ ਰਵਾਇਤੀ ਪਾਰਟੀ ਨੂੰ ਪਸੰਦ ਹੀ ਨਹੀਂ ਕਰ ਰਹੇ। ਵੱਡਾ ਕੁਐਸਚਨ ਇਹ ਹੈ ਕਿ ਨੈਸ਼ਨਲ ਪਾਰਟੀਆਂ ਨਾ, ਉਹ ਪੰਜਾਬ ਲਈ ਹਾਨੀਕਾਰਕ ਹੈ ਇਸ ਵੇਲੇ। ਚਾਹੇ ਤੁਸੀਂ ਲਾ ਲਓ, ਭਾਵੇਂ ਤੁਸੀਂ ਅੱਜ ਵਾਲੀ ਆਪਣੀ ਆਮ ਆਦਮੀ ਪਾਰਟੀ ਵੀ ਲਾ ਲਓ, ਇਹ ਵੀ ਨੈਸ਼ਨਲ ਪਾਰਟੀ ਆਪਦੇ ਆਪ ਨੂੰ ਕਹਿੰਦੇ ਆ, ਭਾਵੇਂ ਸਫਾਇਆ ਹੋ ਗਿਆ ਇਹਨਾਂ ਦਾ। ਪਰ ਸਾਡਾ ਜਿਹੜਾ ਹੈਗਾ ਨਾ, ਜਿਹੜੀ ਅਸੀਂ ਚੋਣ ਲੜੀ ਆ, ਲੋਕਾਂ ਨਾਲ ਵਾਅਦੇ ਕੀਤੇ ਆ ਕਿ ਅਸੀਂ ਪੰਜਾਬ ਦੇ ਭਲੇ ਲਈ, ਸਰਬੱਤ ਦੇ ਭਲੇ ਲਈ ਅਸੀਂ ਕੰਮ ਕਰਨਾ ਹੈ। ਬਹੁਤ ਕੰਮ ਹੈ। ਇਹ ਕਈ ਲੋਕ ਇਹ ਸੋਚਣ ਲੱਗ ਗਏ ਕਿ ਰਾਜ ਸੱਤਾ ਹੀ ਇਹਨਾਂ ਦਾ ਕੋਈ ਹੈਗਾ ਤਰੀਕਾ ਹੈ ਵੀ ਇਹਨਾਂ ਨੇ ਰਾਜ ਸੱਤਾ ਲੈ ਕੇ ਕਰਨਾ। ਨਹੀਂ, ਜਿੱਥੋਂ ਤੱਕ ਮੈਂ ਆਪਣਾ ਨਿੱਜੀ ਤੌਰ ਤੇ ਦੱਸਦੀ ਹਾਂ ਕਿ ਅਸੀਂ ਮਨੁੱਖੀ ਅਧਿਕਾਰਾਂ ਦੇ ਪਲੇਟਫਾਰਮ ਤੋਂ ਜੋ ਵੀ ਕੰਮ ਹੋਊਗਾ ਨਾ ਪੰਜਾਬ ਦੇ ਵਿੱਚ, ਉਹਨੂੰ ਅਸੀਂ ਸਾਂਭਾਂਗੇ।
ਪਰ ਬੀਬੀ ਜੀ, ਸਰਬਜੀਤ ਖਾਲਸਾ ਦੇ ਜਿਹੜੇ ਸਮਰਥਕ ਨੇ, ਉਹ ਵੀ ਹਵਾਲਾ ਦਿੰਦੇ ਗੁਰੂ ਗ੍ਰੰਥ ਸਾਹਿਬ ਔਰ ਇਤਿਹਾਸ ਦਾ ਕਿ ਗੁਰੂ ਹਰਗੋਬਿੰਦ ਸਾਹਿਬ ਦੇ ਟਾਈਮ ਤੇ ਵੀ ਸੰਧੀ ਹੋਈ ਸੀ ਜਹਾਂਗੀਰ ਦੇ ਨਾਲ। ਇਹ ਉਹਨਾਂ ਦਾ ਬਿਆਨ ਹੈ। ਉਹਨਾਂ ਨੇ ਕਿਹਾ ਕਿ ਜੇਕਰ ਪੰਥ ਦੇ ਲਈ, ਸਮਾਜ ਦੇ ਲਈ ਕੋਈ ਵਧੀਆ ਕੰਮ ਕਰਦਾ ਤਾਂ ਉਹਦੇ ਨਾਲ ਸਮਝੌਤਾ ਕੀਤਾ ਜਾ ਸਕਦਾ।
ਮੈਂ ਇਹ ਵੀ ਕਲੀਅਰ ਕਰਦੀ ਹਾਂ, ਅਸੀਂ ਕਿਸੇ ਪਾਰਟੀ ਨੂੰ ਜੁਆਇਨ ਨਹੀਂ ਕਰਨ ਜਾ ਰਹੇ, ਨਾ ਕੋਈ ਪਾਰਟੀ ਦੀਆਂ ਉਹਨਾਂ ਦੀਆਂ ਜਿਹੜੀਆਂ ਨੀਤੀਆਂ ਉਹਨਾਂ ਨੂੰ ਜੁਆਇਨ ਕਰਨ ਜਾ ਰਹੇ ਹਾਂ।
ਨੀਤੀ
ਹਾਂ, ਜੇ ਕਿਤੇ ਉਹ ਕਹਿਣ ਵੀ ਬੰਦੀ ਸਿੰਘਾਂ ਨੂੰ ਰਿਹਾ ਕਰਦੇ ਹਾਂ ਅਸੀਂ, ਜੇ ਉਹ ਕਿਸੇ ਸ਼ਰਤ ਤੇ ਆਉਂਦੇ ਆ ਬੰਦੀ ਸਿੰਘਾਂ ਨੂੰ ਰਿਹਾ ਕਰਨ, ਤੇ ਅਸੀਂ ਨਿੱਕੀ ਮੋਟੀ ਤਰੀਕੇ ਨਾਲ ਅਸੀਂ ਉਹਨਾਂ ਦਾ ਕਰ ਸਕਦੇ ਹਾਂ, ਪਰ ਅਸੀਂ ਰਵਾਇਤੀ ਪਾਰਟੀਆਂ 'ਚ ਜਾਣ ਨੂੰ ਬਿਲਕੁਲ ਤਿਆਰ ਨਹੀਂ ਇਸ ਵੇਲੇ।
ਹਾਂਜੀ, ਉਹ ਇਹੀ ਗੱਲ ਕਹਿ ਰਹੇ ਕਿ ਜੇਕਰ ਕੋਈ ਟੇਬਲ ਟਾਕ ਉੱਥੇ
ਗੱਲਬਾਤ ਤੇ ਕੋਈ ਗੱਲ।
ਬੀਬੀ ਜੀ, ਕੱਲਾ ਮੁੱਦਾ ਪੰਜਾਬ ਦਾ ਬੰਦੀ ਸਿੰਘ ਹੀ ਹੈ, ਹੋਰ ਵੀ ਮੁੱਦੇ ਨੇ? ਕੱਲਾ ਬੰਦੀ ਸਿੰਘਾਂ
ਹਾਂਜੀ,
ਨਹੀਂ ਨਹੀਂ ਨਹੀਂ,
ਦਾ?
ਨਹੀਂ, ਅਸੀਂ ਦੋ ਮੁੱਦਿਆਂ ਤੇ ਇਲੈਕਸ਼ਨ ਲੜੀ ਹੈ। ਇੱਕ ਬੰਦੀ ਸਿੰਘਾਂ ਦਾ ਮੁੱਦਾ, ਅਸਲ 'ਚ ਤਾਂ ਕੰਪੇਨ ਜਾਂ ਅੰਮ੍ਰਿਤਪਾਲ ਦਾ ਇਲੈਕਸ਼ਨ 'ਚ ਆਉਣਾ ਮੁੱਦਾ ਇਹੋ ਹੀ ਸੀਗਾ ਸਭ ਤੋਂ ਵੱਡਾ, ਤੇ ਦੂਜਾ ਜਿਹੜਾ ਨਸ਼ਿਆਂ ਦਾ ਕਾਰੋਬਾਰ ਹੈ ਨਾ, ਅਸੀਂ ਭਾਵੇਂ ਕੁਝ ਵੀ ਹੋ ਜੇ, ਅਸੀਂ ਦੋ ਮੁੱਦਿਆਂ ਤੇ ਇਲੈਕਸ਼ਨ ਲੜੀ ਹੈ। ਬਾਕੀ ਤਾਂ ਜਦੋਂ ਅੰਮ੍ਰਿਤਪਾਲ ਸਿੰਘ ਨੇ ਬਾਹਰ ਆ ਜਾਣਾ, ਜੋ ਸੰਸਦ ਦੇ ਉਹ ਐਜ ਏ ਸੰਸਦ ਜੋ ਵੀ ਉਹਦੀਆਂ ਜ਼ਿੰਮੇਵਾਰੀਆਂ ਹੋਣਗੀਆਂ, ਉਹ ਆਪ ਚੱਕੂਗਾ। ਅਸੀਂ ਇਲੈਕਸ਼ਨ ਲੜੀ ਹੈ ਦੋ ਮੁੱਦਿਆਂ ਤੇ, ਇੱਕ ਬੰਦੀ ਸਿੰਘਾਂ ਦੀ ਰਿਹਾਈ ਤੇ ਦੂਜਾ ਅਸੀਂ ਬੇਅਦਬੀ ਜਿਹੜੀ ਹੈ ਹੋਈ ਆ।
ਇਹ ਕਿ
ਮਤਲਬ ਕਿ ਜਿਹੜੇ ਵੀ ਸਾਡੇ ਪੰਥਕ ਮੁੱਦੇ ਆ, ਉਹਨਾਂ ਨੂੰ ਅਸੀਂ ਪ੍ਰਾਇਓਰਟੀ ਤੇ ਲਿਆਵਾਂਗੇ। ਜਿਹੜੀਆਂ ਹੁਣ ਰਵਾਇਤੀ ਪਾਰਟੀਆਂ ਨੇ ਮੁੱਦੇ, ਉਹਨਾਂ ਨੇ ਸਾਰੀ ਉਮਰ ਇਹੋ ਹੀ ਲੱਗੇ ਰਹੇ ਵੀ ਜਿਹੜੇ ਰਵਾਇਤੀ ਉਹਨਾਂ ਦੀਆਂ ਗੱਲਾਂ ਸੀ ਉਹ ਖਤਮ ਹੋ ਗਈਆਂ। ਹੁਣ ਅੱਜ ਨਾ ਕੋਈ ਚੰਡੀਗੜ੍ਹ ਦਾ ਮੁੱਦਾ, ਨਾ SYL ਦਾ ਮੁੱਦਾ, ਨਾ ਭਾਖੜਾ ਡੈਮ ਦੇ, ਕਿਸੇ ਚੀਜ਼ ਦਾ ਮੁੱਦਾ ਉਹਨਾਂ ਕੋਲੇ ਨਹੀਂ ਰਿਹਾ। ਹੁਣ ਤੇ ਉਹ ਆਪਣੀ ਜਿਵੇਂ ਕਰੈਕਟਰ ਦੀ ਮੈਂ ਕਹਿੰਦੀ ਆ ਵੀ ਲੜਾਈ ਲੜ ਰਹੇ ਆ, ਵੀ ਨਿੱਜੀ ਲੜਾਈਆਂ ਲੜ ਰਹੇ ਆ। ਤੇ ਮੈਂ ਚਾਹੁੰਦੀ ਆ, ਮੇਰੀ ਜਿਵੇਂ ਪਰਮਾਤਮਾ ਵੱਲੋਂ ਮੈਂ ਚਾਹੁੰਦੀ ਆ ਕਿ ਰੱਬਾ ਸਾਨੂੰ ਬਖਸ਼ਿਸ਼ ਕਰ ਕਿ ਅਸੀਂ ਇਹ ਸਾਰੀਆਂ ਰਵਾਇਤੀ ਪਾਰਟੀਆਂ ਨੂੰ, ਜਿਹੜੇ ਇਹਨਾਂ ਦੇ ਏਜੰਡੇ, ਉਹਨਾਂ ਨੂੰ ਪਰੇ ਕਰਕੇ ਪੰਜਾਬ ਦੇ ਵਿੱਚ ਨਵੇਂ ਏਜੰਡੇ ਲਿਆਈਏ ਤੇ ਪੰਜਾਬ ਦੇ ਵਿੱਚ ਜਿਹੜੇ ਲੋਕਾਂ ਦੇ ਭਲੇ ਲਈ ਕੰਮ ਕਰੀਏ।
ਬੀਬੀ ਜੀ, ਪੰਜਾਬ 'ਚ ਜਿਮਨੀ ਚੋਣਾਂ ਆ ਰਹੀਆਂ, ਕੀ ਲੱਗਦਾ ਜਿਮਨੀ ਚੋਣਾਂ ਵਿੱਚ ਵੀ?
ਸਹੁੰ ਕਦੋਂ ਚੁੱਕ ਰਹੇ? ਪਰਮਿਸ਼ਨ ਦੇਤੀ ਗਵਰਨਮੈਂਟ ਨੇ ਜੀ ਮੈਂਬਰ ਵਜੋਂ ਸਹੁੰ ਕਦੋਂ ਚੁੱਕ ਰਹੇ ਨੇ ਅੰਮ੍ਰਿਤਪਾਲ ਨੂੰ? ਨਹੀਂ, ਉਹ ਪ੍ਰੋਸੈਸ ਹੋ ਗਿਆ ਪੂਰਾ ਜੀ?
ਹਾਂਜੀ,
ਜਿਹੜੀ ਮੈਂ ਲੋਕ ਸਭਾ ਮੈਂਬਰ ਵਜੋਂ ਸਹੁੰ ਚੁੱਕਣੀ ਆ, ਉਹਨਾਂ ਨੂੰ ਇਨਫੋਰਮੇਸ਼ਨ ਦਿੱਤੀ ਕੋਈ ਜਾਂ ਉਹਦੇ ਵਿੱਚ ਨਹੀਂ ਅੜਚਨ ਆ ਰਹੀ ਕੋਈ ਉਹ ਪ੍ਰੋਸੈਸ ਕਰ?
ਨਹੀਂ, ਹਾਲੇ ਤਾਂ ਟੂ ਅਰਲੀ ਹੈ, ਕਿਉਂਕਿ ਹਜੇ ਤਾਂ ਕੱਲ ਪ੍ਰਧਾਨ ਮੰਤਰੀ ਨੇ ਆਪਣੇ ਕੈਬਨਿਟ ਮੰਤਰੀ ਬਣਾਏ ਆ, ਉਹਨਾਂ ਨੂੰ ਅਹੁਦੇ ਸ਼ਹੁਦੇ ਵੰਡੇ ਆ, ਉਹਨਾਂ ਦੀ ਸਹੁੰ ਹੋਣੀ ਹੈ ਤੇ ਹਜੇ ਤਾਂ ਅਸੀਂ ਵੇਟ ਕਰਦੇ ਹਾਂ। ਔਰ ਸਪੀਕਰ ਦੀ ਇਹ ਡਿਊਟੀ ਹੈ ਔਰ ਸਾਡੇ ਵਕੀਲਾਂ ਨੇ ਸਾਨੂੰ ਦੱਸਿਆ ਹੈ ਕਿ ਇਹ ਡਿਊਟੀ ਹੈ ਸਪੀਕਰ ਦੀ ਕਿ ਉਹ ਅੰਮ੍ਰਿਤਪਾਲ ਨੂੰ ਉੱਥੇ ਹਾਜ਼ਰੀ ਉਹਦੀ ਯਕੀਨੀ ਬਣਾਉਣਗੇ ਤੇ ਬਾਕੀ ਜੇ ਕੋਈ ਲੀਗਲ ਕੋਈ ਪ੍ਰੋਬਲਮ ਆਊਗੀ ਤਾਂ ਉਹ ਫਿਰ ਟਾਈਮ ਟੂ ਟਾਈਮ ਵੇਖ ਲਵਾਂਗੇ।
ਜੀ, ਜਿਮਨੀ ਚੋਣਾਂ ਦੀ ਗੱਲ ਆ, ਜਿਮਨੀ ਚੋਣਾਂ ਪੰਜਾਬ ਦੇ ਵਿੱਚ ਆ ਰਹੀਆਂ, ਕੀ ਲੱਗਦਾ ਹੁਣ ਪੰਥਕ ਦਾਅਵੇਦਾਰੀ ਉਧਰਲੇ ਪਾਸੇ ਵੀ ਹੋਊਗੀ, ਪੰਥਕ ਉਮੀਦਵਾਰ ਖੜੇ ਕਰਨੇ ਹੋਣਗੇ?
ਤੁਸੀਂ ਅੰਮ੍ਰਿਤਪਾਲ
ਵੇਖੋ ਜੀ, ਇਹ ਵੀ ਮੈਂ ਸਮਝਦੀ ਹਾਂ ਵੀ ਹਜੇ ਕਾਹਲੀ ਵਾਲੀ ਗੱਲ ਹੈ, ਹਨਾ। ਜਿਮਨੀ ਚੋਣਾਂ 'ਚ ਮੈਂ ਨਿੱਜੀ ਤੌਰ ਤੇ ਮੈਂ ਕੋਈ ਵੀ ਲੜਨਾ ਚਾਹੁੰਦਾ ਹੋਵੇ ਤਾਂ ਲੜੇ, ਪਰ ਨਿੱਜੀ ਤੌਰ ਤੇ ਮੈਂ ਜਿਮਨੀ ਚੋਣਾਂ ਦੇ ਹੱਕ ਵਿੱਚ ਨਹੀਂ।
ਇੱਕ CISF ਦੀ ਮੁਲਾਜ਼ਮ ਨੇ ਜਿਹੜਾ ਇਨਸੀਡੈਂਟ ਹੋਇਆ ਜੀ, ਉਸ ਤੋਂ ਬਾਅਦ ਪੰਜਾਬ ਦੇ ਉੱਤੇ ਜੋ ਭਾਰਤੀ ਜਨਤਾ ਪਾਰਟੀ ਦੀ ਸੰਸਦ ਮੈਂਬਰ ਹੈ ਕੰਗਣਾ ਰਣੌਤ, ਉਹਨੇ ਬੜਾ ਪੰਜਾਬ ਦੇ ਵਿੱਚ ਕਿਹਾ ਜੀ ਉਗਰਵਾਦ ਹੈ, ਅੱਤਵਾਦ ਹੈ ਜੀ, ਇਸ ਤਰ੍ਹਾਂ ਔਰ ਦਹਿਸ਼ਤ ਦੀ ਵੀ ਇੱਕ ਮਾਹੌਲ ਕ੍ਰੀਏਟ ਕਰਨ ਦੀ ਕੋਸ਼ਿਸ਼ ਉਹਨੇ ਕੀਤੀ ਕਿ ਪੰਜਾਬ ਦਾ, ਇਸ ਬਾਰੇ ਕੀ ਕਹਿਣਾ ਚਾਹੁੰਦੇ?
ਆ ਰਿਹਾ ਜੀ ਉਗਰਵਾਦ ਆ।
ਨਹੀਂ ਜੀ, ਉਹ ਤਾਂ ਪਹਿਲੇ ਦਿਨੋਂ ਹੀ ਤੁਹਾਨੂੰ ਪਤਾ ਹੈ ਕਿਸਾਨ ਮੋਰਚੇ 'ਚ ਵੀ ਉਹਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ, ਪਰ ਮੈਨੂੰ ਲੱਗਦਾ ਇੱਥੇ ਜਿਹੜੀ ਉਹਦੀ ਜਿਹੜਾ ਉਹਦੇ ਚਾਂਟਾ ਲੱਗਾ ਹੈ, ਉਹ ਮੈਨੂੰ ਲੱਗਦਾ ਹੈ ਵੀ ਉਹਦੀ ਈਗੋ ਦਾ ਮਸਲਾ ਸੀਗਾ। ਉਹਨੇ ਉਹ ਸਿਕਿਉਰਿਟੀ ਚੈੱਕ ਨਹੀਂ ਕਰਾਈ ਤੇ ਉਹ ਕੁੜੀ ਨੂੰ ਗੁੱਸਾ ਆ ਗਿਆ। ਔਰ ਉਹ ਸਾਰੇ ਜਿੰਨੇ ਵੀ ਆਪਣੇ ਤੁਸੀਂ ਆ ਜਾਂ ਕਿਸਾਨ ਮੋਰਚੇ ਵਾਲੇ, ਸਾਰੇ ਇਸ ਗੱਲ ਨੂੰ ਸਮਝਦੇ ਆ ਕਿ ਇਸ ਬੀਬੀ ਨੇ ਸਾਡੀਆਂ ਮਾਵਾਂ ਭੈਣਾਂ ਨੂੰ ਬੁਰਾ ਆਖਿਆ। ਪਰ ਮੈਂ ਹਾਲ ਦੀ ਘੜੀ ਇੰਨਾ ਹੀ ਕਹਿਣਾ ਚਾਹੁੰਦੀ ਕਿ ਉਹ ਸਿਕਿਉਰਿਟੀ ਦਾ ਮਸਲਾ ਸੀਗਾ ਵੀ ਉਹਨੇ ਚੈੱਕ ਨਹੀਂ ਕਰਾਈ ਤੇ ਉਹਦੀ ਡਿਊਟੀ ਸੀਗੀ ਸਿਕਿਉਰਿਟੀ ਚੈੱਕ ਕਰਨ ਦੀ, ਉਹਨੇ ਆਪਦੇ ਥਾਂ ਤੇ ਸਹੀ ਕੀਤਾ।
ਡਾਕਟਰ ਸਾਹਿਬ, ਅੰਮ੍ਰਿਤਪਾਲ ਸਿੰਘ ਆਜ਼ਾਦ ਚੋਣ ਜਿੱਤੇ ਜੀ ਬਹੁਤ ਵੱਡੇ ਫਰਕ ਨਾਲ, ਤੁਸੀਂ ਉਹਨਾਂ ਨੂੰ ਮਿਲ ਕੇ ਆਏ ਜੀ ਕੱਲ੍ਹ ਪਰਸੋਂ, ਕੀ ਉਹਨਾਂ ਦੇ ਰਿਹਾ ਹੋਣ ਤੋਂ ਬਾਅਦ ਪੰਜਾਬ ਦੇ ਵਿੱਚ ਭਾਈ ਸਾਹਿਬ ਕੋਈ ਪੰਥਕ ਪਾਰਟੀ ਖੜੀ ਕਰ ਸਕਦੇ ਜੀ, ਬਣਾ ਸਕਦੇ ਨਵੀਂ?
ਨਹੀਂ, ਇਹ ਵੀ ਸਮੇਂ ਤੋਂ ਪਹਿਲਾਂ ਦੀ ਗੱਲ ਹੈ ਜੀ। ਜੇ ਆਉਣਗੇ ਉਹ ਆਪਣੀ ਜਿਹੜੀ ਉਹਨਾਂ ਨੂੰ ਲੋਕਾਂ ਨੇ ਜ਼ਿੰਮੇਵਾਰੀ ਦਿੱਤੀ ਆ ਉਹ ਨਿਭਾਉਣਗੇ, ਫਿਰ ਇਹ ਲੋਕਾਂ ਦੇ ਹਾਲਾਤ ਵੇਖ ਕੇ ਫਿਰ ਕੀ ਅੱਗੇ ਕੀ ਕਰਦੇ ਉਹ ਉਹਨਾਂ ਦਾ ਫੈਸਲਾ।
ਨਹੀਂ ਜੀ, ਮੇਰਾ ਇਹਦਾ ਛੋਟਾ ਜਿਹਾ ਚਲੋ ਹਾਸੇ ਵਾਲਾ ਹੀ ਸਮਝ ਲਓ ਵੀ ਲੋਕ ਆਜ਼ਾਦ ਲੋਕਾਂ ਨੂੰ ਜ਼ਿਆਦਾ ਪਸੰਦ ਕਰਦੇ ਆ। ਪਾਰਟੀ ਬਣਾਉਣ ਦੀ ਕੋਈ ਲੋੜ ਨਹੀਂ ਮੇਰਾ ਖਿਆਲ ਹੈ, ਕਿਉਂਕਿ ਰਵਾਇਤੀ ਪਾਰਟੀਆਂ ਤੋਂ ਅੱਕੇ ਪਏ ਆ ਲੋਕ ਤੇ ਅਸੀਂ ਆਜ਼ਾਦ ਹੀ ਲੜ ਲਾਂਗੇ ਜਿੱਥੇ ਕਿਤੇ ਸਾਨੂੰ ਲੋੜ ਪਊਗੀ।
ਬੀਬੀ ਜੀ, ਕੀ ਕਹੋਗੇ, ਪੰਥਕ ਪਾਰਟੀ ਜਿਹੜੀ ਉਹਨੂੰ ਇੱਕੋ ਮਿਲੀ ਹੈ ਸਾਡੀ ਤੇ ਆਜ਼ਾਦ ਨੂੰ ਦੋ ਮਿਲ ਗਈਆਂ।
ਹਾਂਜੀ, ਉਹੀ ਕਹਿੰਦੇ ਉਹਨਾਂ ਨੂੰ ਇੱਕ ਮਿਲੀ ਹੈ, ਸਾਨੂੰ ਦੋ ਮਿਲ ਗਈਆਂ, ਤੇ ਜੇ ਅਸੀਂ ਕੋਈ ਹੋਰ ਆਜ਼ਾਦ ਖੜਾ ਕਰ ਲੈਂਦੇ ਤੇ ਸ਼ਾਇਦ ਉਹ ਵੀ ਮਿਲ ਜਾਂਦਾ ਸਾਨੂੰ। ਕਿ ਮੈਨੂੰ ਲੱਗਦਾ ਵੀ ਲੋਕ ਹੁਣ ਪਰਸਨੈਲਿਟੀ ਨੂੰ ਵੇਖ ਰਹੇ ਆ, ਲੋਕ ਬੰਦੇ ਨੂੰ ਵੇਖ ਰਹੇ ਆ ਵੀ ਉਹ ਕਿਹੋ ਜਿਹਾ।
ਪਰ ਹੁਣ ਇਹ ਚਰਚਾਵਾਂ ਸ਼ੁਰੂ ਹੋ ਗਈਆਂ 2027 ਦੀ ਵਿਧਾਨ ਸਭਾ ਚੋਣਾਂ ਦੀ, ਲੋਕੀ ਆਪੋ ਆਪਣੀਆਂ ਪਹੁੰਚਾਂ ਕਰਨ ਲੱਗ ਗਏ ਕਿ ਅਸੀਂ ਅੰਮ੍ਰਿਤਪਾਲ ਦੇ ਫਰੰਟ ਤੋਂ ਚੋਣ ਲੜਨੀ 2027।
ਨਹੀਂ, ਅੰਮ੍ਰਿਤਪਾਲ ਆ ਕੇ ਦੱਸਣਗੇ। ਅਸੀਂ ਹੁਣ ਅਗਾਂਹ ਹੀ ਨਹੀਂ ਐਡੇ ਵੱਡੇ ਫੈਸਲੇ ਲੈ ਸਕਦੇ।
ਬਟ ਅੰਮ੍ਰਿਤਪਾਲ ਸਿੰਘ
ਅੰਮ੍ਰਿਤਪਾਲ ਸਿੰਘ, ਸਰਬਜੀਤ ਸਿੰਘ ਰਲ ਕੇ ਚੱਲਣਗੇ ਤੇ ਉਹ ਜੋ ਵੀ ਉਹਨਾਂ ਨੂੰ ਲੱਗੂਗਾ ਠੀਕ ਤੇ ਉਹ ਕਰ ਲੈਣਗੇ। ਅਸੀਂ ਤਾਂ ਇਲੈਕਸ਼ਨ ਉਹਨਾਂ ਦੀ ਲੜਾਈ ਹੈ ਤੇ ਕੰਪੇਨ ਬੜੀ ਚੰਗੀ ਤਰ੍ਹਾਂ ਦਿੱਤੀ ਆ।
ਬਟ ਇਹ ਤੁਹਾਨੂੰ ਲੱਗਦਾ ਕਿ ਇਹ ਡੈਮੋਕ੍ਰੇਸੀ ਜਿੱਤਿਆ ਇਹ ਘੱਟੋ ਘੱਟ ਕਿ ਲੋਕਾਂ ਨੇ?
ਹਾਂਜੀ ਹਾਂਜੀ, ਨਹੀਂ, ਲੋਕ ਧੱਕੇ ਦੇ ਖਿਲਾਫ ਹੈ ਪੰਜਾਬ ਦੇ ਵਿੱਚ, ਜਿੱਥੇ ਵੀ ਧੱਕਾ ਹੁੰਦਾ।
ਹਾਂ।
ਮੇਰਾ ਇਸ ਕੰਪੇਨ ਚ ਆਉਣ ਦਾ ਮਤਲਬ ਕੀ ਸੀਗਾ? ਮੇਰਾ ਮਤਲਬ ਤਾਂ ਇਹੋ ਹੀ ਸੀ ਵੀ ਤੁਸੀਂ ਤਾਂ ਮਨੁੱਖੀ ਅਧਿਕਾਰਾਂ ਦੇ ਪਲੇਟਫਾਰਮ ਤੋਂ ਅਸੀਂ ਕੰਮ ਕਰਦੇ ਹਾਂ, ਵੀ ਤੁਸੀਂ ਤਾਂ ਸਾਡੇ ਬੱਚਿਆਂ ਨੂੰ ਅੱਧਿਆਂ ਨੂੰ ਨਸ਼ਿਆਂ ਤੇ ਲਾਤਾ ਤੇ ਦੂਜਿਆਂ ਨੂੰ ਤੁਸੀਂ ਚੱਕ ਚੱਕ ਕੇ ਕਿਸੇ ਨੂੰ ਅਸਾਮ ਤੇ ਕਿਸੇ ਨੂੰ NSA ਤੇ ਕਿਸੇ ਨੂੰ, ਇਹ ਤਾਂ ਰੋਕਣਾ ਪਊਗਾ। ਇਹ ਤਾਂ ਸਾਨੂੰ ਸਾਰਿਆਂ ਨੂੰ, ਮੀਡੀਆ ਵਾਲਿਆਂ ਨੂੰ ਆਪਣਾ ਟ੍ਰੈਂਡ ਚੇਂਜ ਕਰਨਾ ਪੈਣਾ ਹੈ ਵੀ ਭਾਈ ਪੰਜਾਬ ਦਾ ਭਲਾ ਇਹਦੇ ਵਿੱਚ ਹੈ ਤੇ ਅਸੀਂ ਪੰਜਾਬ ਦੇ ਭਲੇ ਲਈ, ਮੈਂ ਤਾਂ ਖਾਸ ਤੌਰ ਤੇ 30 ਸਾਲ ਤੋਂ ਮੇਰੀ ਕੰਪੇਨ ਹੈ, ਮੈਂ 30 ਸਾਲ ਤੋਂ ਇਹੋ ਹੀ ਕਹਿੰਦੀ ਹਾਂ ਵੀ ਜਿੱਥੇ ਮਨੁੱਖੀ ਅਧਿਕਾਰਾਂ ਦਾ ਘਾਣ ਹੋਊਗਾ ਅਸੀਂ ਉੱਥੇ ਹਾਜ਼ਰੀ ਭਰਾਂਗੇ।
ਮੀਡੀਆ ਤੇ ਬਹੁਤ ਉਜਾਗਰ ਕਰਦਾ ਜੀ, ਜਿੱਥੇ ਵੀ ਗਲਤ ਕੰਮ ਹੋ ਰਹੇ ਆ ਜਾਂ ਜਿੱਥੇ ਵੀ ਨਸ਼ੇ ਵਿਕ ਰਹੇ ਆ, ਮੀਡੀਆ ਤੇ ਬਹੁਤ ਉਜਾਗਰ ਕਰਦਾ ਜੀ, ਪੋਲੀਟੀਕਲ ਬੰਦੇ ਨਹੀਂ ਕਰਦੇ।
ਬਸ ਇਹੋ ਹੀ ਹੈ ਨਾ, ਪ੍ਰਸ਼ਾਸਨ ਤੇ ਪੋਲੀਟੀਕਲ ਲੋਕ ਜਿਹੜੇ ਰਲ ਕੇ ਉਹ ਨਸ਼ੇ ਵੇਚਦੇ ਆ, ਤੇ ਜਦੋਂ ਪੋਲੀਟੀਕਲ ਬੰਦੇ ਸਾਡੇ ਹੋਣਗੇ, ਜਦੋਂ ਅੰਮ੍ਰਿਤਪਾਲ ਵਰਗੇ ਹੋਣਗੇ, ਅੰਮ੍ਰਿਤ ਛਕਾਉਣ ਦੀਆਂ ਗੱਲਾਂ ਕਰਨਗੇ ਤੇ ਉਹਨਾਂ ਦੇ ਆਪੇ ਦੁਕਾਨਾਂ ਬੰਦ ਹੋ ਜਾਣਗੀਆਂ।
ਦੂਸਰਾ ਜੀ, ਅਸੀਂ ਇਹ ਇਲੈਕਸ਼ਨ ਜਿਹੜੇ ਪ੍ਰੋਸੈਸ ਚੱਲਿਆ ਜਿੰਨਾ ਚਿਰ, ਇਹ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਸੀ, ਜਿਹੜੇ ਇਲੈਕਸ਼ਨ ਕਮਿਸ਼ਨ ਦੇ, ਸਾਰਿਆਂ ਨੇ ਬੜਾ ਨਿਰਪੱਖ ਰੋਲ ਨਿਭਾਇਆ। ਅਸੀਂ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਬਥੇਰੇ ਖਦਸ਼ੇ ਸੀ ਲੋਕਾਂ।